ਬੁਰੇ ਹਾਲ ਆ ਜੀ, ਉੱਧਰ ਜਾ ਕੇ ਦੇਖੋ, ਬੇੜਾ ਗਰਕ ਆ। ਜਿਹੜੀ ਗੱਡੀ ਫਸ ਜਾਂਦੀ ਆ, ਮੁੜ ਕੇ ਨਿਕਲਦੀ ਨਹੀਂ ਆ। ਆਹ ਦੇਖੋ, ਹੁਣ ਵੀ ਕੰਮ ਕਰਾ ਕੇ ਆਏ ਆ।
ਅੱਛਾ, ਨੁਕਸਾਨ ਹੋ ਗਿਆ ਸੀ?
ਪੂਰਾ ਨੁਕਸਾਨ ਹੁੰਦਾ ਮਹਾਰਾਜ, ਐਦਾਂ ਵੱਜ ਜੇ ਗੱਡੀ, ਅੱਧਾ ਦਾ ਫੁੱਟ ਥੱਲੇ ਵੜ ਜਾਂਦੀ ਆ।
ਇੱਥੇ ਮੈਂ ਖੜਾ, ਮੇਰੀ ਖੜਾ ਬੰਦਾ ਸੀਸਾ ਵੱਢਣ ਲੱਗ ਰਿਹਾ। ਅੱਛਾ। ਇੰਨਾ ਚੋਰੀ ਦਾ ਉਰੇ ਇੰਤਹਾਲ ਆ, ਜਿੰਨਾ ਵੀ ਕਹਦੇ। 65,000 ਰੁਪਏ ਪਿੱਛੇ ਸਾਡੇ ਨਿਆਲ ਦੋ ਬੰਦੇ ਮਰੇ ਨੇ।
ਟਰਾਂਸਪੋਰਟ ਨਗਰ ਦੇ ਵਿੱਚ ਬੰਦਾ ਸੇਫ ਨਹੀਂ ਹੈਗਾ ਜੀ ਬਿਲਕੁਲ ਵੀ। ਚੋਰੀ ਚਕਾਕਾ ਇੰਨੀ ਹੁੰਦੀ ਹੈ ਜੀ, ਪੁਲਿਸ ਵੀ ਬੁਲਾਉਂਦੇ ਆ ਤਾਂ ਉਹ ਟਾਈਮ ਤੇ ਪਹੁੰਚਦੀ ਨਹੀਂ ਹੈਗੀ ਜੀ।
ਮੈਨੂੰ ਹੀ ਲਗਭਗ ਟਰਾਂਸਪੋਰਟ ਨਗਰ ਦੇ ਵਿੱਚ ਬੈਠੇ ਬੈਠੇ ਅੱਜ 30 ਸਾਲ ਹੋ ਗਏ ਆ ਤੇ 30 ਸਾਲਾਂ ਦੇ ਵਿੱਚ ਮੈਂ ਜਦ ਦਾ ਬੈਠਾ ਤਦ ਦਾ ਮੈਂ ਉਦਾਂ ਦਾ ਉਦਾਂ ਹੀ ਟਰਾਂਸਪੋਰਟ ਨਗਰ ਦੇਖ ਰਿਹਾ।
ਚੰਡੀਗੜ੍ਹ ਵੀ ਇੱਕ ਇੰਡੀਆ ਦਾ ਹੀ ਸ਼ਹਿਰ ਹੈ, ਉਹ ਵੀ ਟਰਾਂਸਪੋਰਟ ਨਗਰ ਹੈ। ਜਾ ਕੇ ਦੇਖੋ, ਇੱਕ ਪਾਣੀ ਦੀ ਬੂੰਦ ਨਹੀਂ ਖੜਦੀ, ਕਿਸੇ ਮਿੱਟੀ ਸੜਕ ਉੱਪਰ ਡਸਟ ਨਹੀਂ ਹੈ, ਬਕਾਇਦਾ ਪਾਰਕਿੰਗ ਹੈ।
ਦੇਖ ਲਓ, ਪਾਰਕਿੰਗਾਂ ਦੇਖ ਲਓ, ਪਾਰਕਿੰਗਾਂ ਦੇ ਹਾਲਾਤ ਇੰਨੇ ਕੁ ਮਾੜੇ ਨੇ, ਤੁਸੀਂ ਹੁਣ ਚਲੇ ਜਾਓ, ਤੁਸੀਂ ਮਤਲਬ ਗੋਡੇ ਗੋਡੇ ਚਿੱਕੜ ਦੇ ਵਿੱਚ ਤੁਸੀਂ ਉੱਥੇ ਫਸ ਜਾਓਗੇ।
ਅੱਜ ਥੋੜਾ ਜਿਹਾ ਪਾਣੀ ਘਟਿਆ ਵਾ ਜੀ, ਕੱਲ ਬਰਸਾਤ ਹੋਈ ਆ, ਇੱਥੇ ਗੋਡੇ ਗੋਡੇ ਪਾਣੀ ਖੜਾ ਸੀਗਾ। ਕੋਈ ਇੱਥੇ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ, ਸਰਕਾਰਾਂ ਵੀ ਨਹੀਂ ਕੁਛ ਕਰ ਰਹੀਆਂ ਹੈਗੀਆਂ।
ਅਗਰ ਕੋਈ ਵੀ ਟਰੱਕ ਕਿਸੇ ਖੱਡੇ 'ਚ ਇੱਕ ਵਾਰੀ ਪੈ ਗਿਆ ਜਾਂ ਐਕਸਲ ਟੁੱਟ ਗਿਆ ਜਾਂ ਕੋਈ ਵੀ ਨੱਕਾ ਟੁੱਟ ਗਿਆ, ਤੇ ਉਹ ਕੋਈ ਸੌਆਂ ਦਾ ਕੰਮ ਨਹੀਂ ਹੈਗਾ, ਉਹ ਹਜ਼ਾਰਾਂ ਦੇ ਵਿੱਚ ਚਲਾ ਜਾਂਦਾ।
ਡਰਾਈਵਰੀ ਵੱਲ ਕੋਈ ਨਹੀਂ ਆ ਰਿਹਾ ਜੀ। ਟਰਾਂਸਪੋਰਟਰ ਵੀ ਗੱਡੀਆਂ ਬਹੁਤ ਘੱਟ ਪਾ ਰਹੇ ਨੇ, ਕਿਉਂਕਿ ਸੁਧਾਰ ਨਹੀਂ ਹੈਗਾ ਜੀ, ਕਿਉਂਕਿ ਕੋਈ ਸੁਣਵਾਈ ਨਹੀਂ ਹੈਗੀ, ਸਾਰੇ ਕਿਤੇ ਆਪਦਾ ਕਰਪਟ ਹੀ ਹੋਇਆ ਪਿਆ।
ਗੱਡੀਆਂ ਦੇ ਵਿੱਚੋਂ ਮੋਬਾਈਲ ਚੱਕ ਲੈਣੇ, ਡਰਾਈਵਰ ਨਾਲ ਮਤਲਬ ਉਹਨਾਂ ਨੂੰ ਗਲਤ ਕੰਮ ਕਰਨ ਵਾਸਤੇ ਮਜਬੂਰ ਕਰਨਾ ਤੇ ਉਹਨਾਂ ਤੋਂ ਪੈਸੇ ਖੋਹਣੇ।
Ludhiana ਦਾ ਟਰਾਂਸਪੋਰਟ ਨਗਰ ਕਹੀਏ ਤਾਂ ਉਹ ਬਿਜ਼ਨਸ ਹੱਬ ਜਿੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਟਰੱਕਿੰਗ ਹੁੰਦੀ ਹੈ, ਰੋਜ਼ ਬਾਹਰੋਂ ਮਾਲ ਆਉਂਦਾ ਹੈ ਤੇ ਬਾਹਰ ਮਾਲ ਜਾਂਦਾ ਹੈ। ਕਹੀਏ ਤਾਂ ਇੰਟਰਨੈਸ਼ਨਲ ਜਿਹੜਾ ਹੈਗਾ ਇੱਥੋਂ ਵਪਾਰ ਹੁੰਦਾ ਹੈਗਾ, ਖਾਸ ਕਰਕੇ ਜਿੱਥੇ ਇਹ ਹੱਬ ਹੈ ਉੱਥੇ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗੇ ਹੈਗੇ ਆ। ਟਰਾਂਸਪੋਰਟ ਨਗਰ ਦੇ ਵਿੱਚ ਜਿਹੜਾ ਰੋਜ਼ ਕਰੋੜਾਂ ਰੁਪਿਆ ਦਾ ਵਪਾਰ ਕਰਦਾ ਹੈ, ਉਹਦੀ ਗਰਾਊਂਡ ਜ਼ੀਰੋ ਦੀ ਕੀ ਰਿਪੋਰਟ ਹੈ, ਕੀ ਹਾਲਾਤ ਨੇ, ਔਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ Ludhiana ਫੁੱਲ ਲੋਡ ਐਸੋਸੀਏਸ਼ਨ ਦੇ ਪ੍ਰਧਾਨ ਮਨੋਜ ਕੁਮਾਰ ਟਿੰਕੂ ਜੀ ਮੌਜੂਦ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਰੋਜ਼ ਦਾ ਕਰੋੜਾਂ ਰੁਪਿਆ ਦਾ ਵਪਾਰ ਕਰਨ ਵਾਲਾ ਟਰਾਂਸਪੋਰਟ ਨਗਰ, ਹਜ਼ਾਰਾਂ ਦੀ ਟਰੱਕਿੰਗ ਕਰਨ ਵਾਲਾ ਟਰਾਂਸਪੋਰਟ ਨਗਰ, ਆਖਰ ਇਹਦੀ ਤਸਵੀਰ ਇੰਨੀ ਮਾੜੀ ਕਿਉਂ ਹੈ? ਬਹੁਤ ਬਹੁਤ ਸਵਾਗਤ ਹੈ ਸਰ Ludhiana Live ਦੇ ਉੱਤੇ।
ਪਹਿਲੇ ਤਾਂ ਜੀ Ludhiana Live ਦੇ ਸਾਰੇ ਦਰਸ਼ਕਾਂ ਨੂੰ ਮੇਰਾ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ।
ਮਨੋਜ ਕੁਮਾਰ ਜੀ, ਹਜ਼ਾਰਾਂ ਦੀ ਟਰੱਕਿੰਗ ਇੱਥੋਂ ਰੋਜ਼ ਹੁੰਦੀ ਹੈ, ਰੋਜ਼ ਟਰੱਕ ਆਉਂਦੇ ਨੇ, ਜਾਂਦੇ ਨੇ, ਪੂਰੇ ਭਾਰਤ ਦੇ ਵਿੱਚ ਇੱਥੋਂ ਵਪਾਰ ਜਿਹੜਾ ਹੈਗਾ ਹੁੰਦਾ ਹੈ। ਲੇਕਿਨ ਇਹ ਹਾਲਾਤ, ਇਹ ਤਸਵੀਰਾਂ ਇਦਾਂ ਦੀਆਂ ਕਿਉਂ ਨੇ? ਕਿਤੇ ਟੋਏ ਨੇ, ਕਿਤੇ ਜਿਹੜੇ ਪਾਣੀ ਦੇ ਇੱਥੇ ਜਿਹੜੇ ਟੋਏ ਪਏ ਹੋਏ ਨੇ, ਉਸ ਤੋਂ ਬਾਅਦ ਇੰਨੀ ਜ਼ਿਆਦਾ ਗੰਦਗੀ ਦਿਖਾਈ ਦੇ ਰਹੀ ਹੈ। ਇਹ ਕਿਉਂ ਇਦਾਂ ਦੀ ਤਸਵੀਰ ਦੇਖ ਰਹੀ ਹੈ ਆਪਾਂ ਨੂੰ?
ਜਦ ਦਾ ਇਹ ਟਰਾਂਸਪੋਰਟ ਨਗਰ ਬਣਿਆ ਹੈ, ਮਤਲਬ ਅੱਜ ਟਰਾਂਸਪੋਰਟ ਨਗਰ ਨੂੰ ਬਣੇ ਨੂੰ ਮੇਰੇ ਹਿਸਾਬ ਨਾਲ ਲਗਭਗ ਲਗਭਗ ਕੋਈ 45-50 ਸਾਲ ਦੇ ਨੀਅਰ ਅਬਾਊਟ ਹੋ ਚੁੱਕੇ ਨੇ। ਟਰਾਂਸਪੋਰਟ ਨਗਰ ਦਾ ਸੁਧਾਰ ਜਿਸ ਹਿਸਾਬ ਨਾਲ ਕਿਹਾ ਜਾਵੇ ਟਰਾਂਸਪੋਰਟ ਨਗਰ ਦਾ ਸੁਧਾਰ ਹੋਣਾ ਚਾਹੀਦਾ, ਉਹ ਸੁਧਾਰ ਹੋ ਨਹੀਂ ਸਕਿਆ। ਜਿੰਨੀ ਵਾਰੀ ਮਰਜ਼ੀ ਅਸੀਂ ਲੋਕਾਂ ਨੇ ਕੋਸ਼ਿਸ਼ ਕਰਕੇ ਦੇਖ ਲਈ, ਸਾਡੇ ਤੋਂ ਬੜੇ ਸੀਨੀਅਰ ਸਾਡੇ ਹੋਰ ਵੀ ਟਰਾਂਸਪੋਰਟਰ, ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਵਗੈਰਾ ਜਾਂ ਚੇਅਰਮੈਨ ਸਾਹਿਬ ਜਿਹੜੇ ਵੀ ਸੀਗੇ, ਉਹਨਾਂ ਨੇ ਵੀ ਬੜੀ ਕੋਸ਼ਿਸ਼ਾਂ ਕਰਕੇ ਦੇਖ ਲਈਆਂ ਕਿ ਟਰਾਂਸਪੋਰਟ ਨਗਰ ਨੂੰ ਸੁਧਾਰਨ ਵਾਸਤੇ, ਪਰ ਟਰਾਂਸਪੋਰਟ ਨਗਰ ਦੇ ਵਿੱਚ ਕੋਈ ਸੁਣਵਾਈ ਨਹੀਂ ਹੈਗੀ ਕਾਰਪੋਰੇਸ਼ਨ ਦੇ ਵਿੱਚ ਜਾਂ ਟਰਾਂਸਪੋਰਟ ਦੀ ਸਰਕਾਰਾਂ, ਜਿਹਨੇ ਕਾਫੀ ਮੰਤਰੀ ਲੋਕਾਂ ਨੇ ਵੀ ਇੱਥੇ ਚੱਕਰ ਮਾਰੇ, ਕਾਫੀ ਐਮਐਲਏਜ਼ ਵਗੈਰਾ ਵੀ ਇੱਥੇ ਦਿਖਾਇਆ ਗਿਆ ਕਿ ਟਰਾਂਸਪੋਰਟ ਨਗਰ ਦੇ ਹਾਲਾਤ ਕੀ ਨੇ। ਤੇ ਸੋ ਇਹ ਚੀਜ਼ਾਂ ਨੂੰ ਕਾਫੀ ਟਾਈਮ ਤੋਂ ਅਸੀਂ ਸਟਰਗਲ ਕਰ ਰਹੇ ਹਾਂ, ਕਾਫੀ ਕੋਸ਼ਿਸ਼ ਕਰ ਰਹੇ ਹਾਂ ਕਿ ਟਰਾਂਸਪੋਰਟ ਨਗਰ ਦਾ ਸੁਧਾਰ ਹੋਵੇ, ਪਰ ਟਰਾਂਸਪੋਰਟ ਨਗਰ ਦਾ ਸੁਧਾਰ ਵਾਲੇ ਪਾਸੇ ਕਿਸੇ ਵੀ ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈਗਾ। ਮੈਨੂੰ ਹੀ ਲਗਭਗ ਟਰਾਂਸਪੋਰਟ ਨਗਰ ਦੇ ਵਿੱਚ ਬੈਠੇ ਬੈਠੇ ਅੱਜ 30 ਸਾਲ ਹੋ ਗਏ ਆ ਤੇ 30 ਸਾਲਾਂ ਦੇ ਵਿੱਚ ਮੈਂ ਜਦ ਦਾ ਬੈਠਾ ਤਦ ਦਾ ਮੈਂ ਉੱਦਾਂ ਦਾ ਉੱਦਾਂ ਹੀ ਟਰਾਂਸਪੋਰਟ ਨਗਰ ਦੇਖ ਰਿਹਾ। ਕਈ ਸਰਕਾਰਾਂ ਆਈਆਂ, ਕਈ ਚਲੀਆਂ ਗਈਆਂ, ਪਰ ਸੁਧਾਰ ਦਾ ਕੋਈ ਵੀ ਕਿਸੇ ਪਾਸੇ ਕੋਈ ਸਿਸਟਮ ਨਹੀਂ ਹੈਗਾ। ਜ਼ਰੂਰ ਪਿੱਛੇ ਅਸੀਂ ਫਾਈਟ ਕਰਕੇ ਲੜਾਈ, ਮਤਲਬ ਲੜਾਈ ਲੜੀ ਤੇ ਚਾਰ ਪੰਜ ਸੜਕਾਂ ਜ਼ਰੂਰ ਅਸੀਂ ਬਣਵਾਈਆਂ ਪਿੱਛੇ ਪੈ ਕੇ। ਕਾਰਪੋਰੇਸ਼ਨ ਨੇ ਇੱਥੇ ਤੁਸੀਂ ਦੇਖ ਲਓ, ਪਾਰਕਿੰਗਾਂ ਦੇਖ ਲਓ, ਪਾਰਕਿੰਗਾਂ ਦੇ ਹਾਲਾਤ ਇੰਨੇ ਕੁ ਮਾੜੇ ਨੇ, ਤੁਸੀਂ ਹੁਣ ਚਲੇ ਜਾਓ, ਤੁਸੀਂ ਮਤਲਬ ਗੋਡੇ ਗੋਡੇ ਚਿੱਕੜ ਦੇ ਵਿੱਚ ਤੁਸੀਂ ਉੱਥੇ ਫਸ ਜਾਓਗੇ। ਗੱਡੀਆਂ ਟੋਏ ਟੱਪੇ, ਗੱਡੀਆਂ ਇੰਨੀਆਂ ਲੋਡ ਹੁੰਦੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਗੱਡੀਆਂ ਵੱਡੀਆਂ ਆ ਗਈਆਂ, ਐਕਸਲ ਜ਼ਿਆਦਾ ਨੇ, weight ਜ਼ਿਆਦਾ ਨੇ, weight ਜ਼ਿਆਦਾ ਹੋਣ ਕਰਕੇ ਟੋਏ ਟੱਪੇ ਕੁਛ ਦੇ ਟਰਾਂਸਪੋਰਟ ਨਗਰ ਦੇ ਵਿੱਚ ਐਂਟਰ ਕਰਦੇ ਨਾਲ ਹੀ ਕਾਫੀ ਖੱਡੇ ਨੇ ਉੱਥੇ, ਉੱਥੇ ਹੀ ਗੱਡੀ ਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ। ਸੋ ਅਸੀਂ ਤਾਂ ਬੜੀਆਂ ਕੋਸ਼ਿਸ਼ਾਂ ਕਰ ਬੈਠੇ ਆ, ਬੜੀਆਂ ਸਰਕਾਰਾਂ ਨੂੰ ਮਿੰਨਤਾਂ ਵੀ ਕਰ ਬੈਠੇ ਆ, ਲੜਾਈ ਵੀ ਲੜ ਚੁੱਕੇ ਆ, ਪਰ ਸਰਕਾਰਾਂ ਦਾ ਕੋਈ ਟਰਾਂਸਪੋਰਟ ਨਗਰ ਵਾਲੇ ਪਾਸੇ ਧਿਆਨ ਨਹੀਂ ਹੈਗਾ।
ਬਿਲਕੁਲ, ਜਿਸ ਤਰ੍ਹਾਂ ਸਰਕਾਰਾਂ ਦੀ ਗੱਲ ਕੀਤੀ, ਕਿਤੇ ਨਾ ਕਿਤੇ ਨਗਰ ਨਿਗਮ ਇੰਨਾ ਕੁ ਤਾਂ ਕਰ ਸਕਦੇ ਨੇ ਕਿ ਸਾਫ਼ ਸਫਾਈ ਵੱਲ ਹੀ ਧਿਆਨ ਦੇ ਲਵੇ। ਨਗਰ ਨਿਗਮ ਤੱਕ ਅਪਰੋਚ ਕਰਦੇ ਹੋ ਕਿ ਘੱਟੋ ਘੱਟ ਇੱਥੇ ਸਾਫ਼ ਸਫਾਈ ਹੋ ਜਾਵੇ, ਅਗਰ ਕਿਤੇ ਟੋਇਆ ਪੈ ਵੀ ਜਾਂਦਾ, ਆਰਜ਼ੀ ਸਹੀ, ਉਹਨੂੰ ਭਰ ਤਾਂ ਦਿੱਤਾ ਜਾਵੇ ਨਾ?
ਨਗਰ ਨਿਗਮ ਦੇ ਵਿੱਚ ਜਿੰਨਾ ਕੁ ਅਸੀਂ ਅਪਰੋਚ ਕਰ, ਜਿੰਨੇ ਕੁ ਸਾਡੇ ਬੰਦੇ ਬੈਠੇ ਨੇ ਜਾਂ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਖੈਰ ਜਿਹੜੇ ਅੰਦਰ ਬੈਠੇ ਨੇ ਉਹਨਾਂ ਦੀ ਤਰਫੋਂ ਸਾਨੂੰ ਕੋਈ ਕੰਪਲੇਂਟ ਨਹੀਂ ਹੈ ਕਿ ਜਦੋਂ ਅਸੀਂ ਆਵਾਜ਼ ਮਾਰਦੇ ਹਾਂ ਵਿਚਾਰੇ ਉਸੇ ਟਾਈਮ ਆ ਜਾਂਦੇ ਆ। ਜੋ ਵੀ ਕੋਈ ਕੰਪਲੇਂਟ, ਕੋਈ ਸੀਵਰੇਜ ਬੰਦ ਹੈ ਜਾਂ ਕਿਸੇ ਸੀਵਰੇਜ ਦਾ ਢੱਕਣ ਟੁੱਟਾ ਹੈ ਜਾਂ ਕੋਈ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਦਾ ਮਸਲਾ ਹੱਲ ਕਰ ਦਿੰਦੇ ਨੇ। ਪਰ ਸੜਕਾਂ ਦੇ ਨਾਲ ਨਾਲ ਜਿਹੜੀਆਂ ਪਾਰਕਿੰਗਾਂ ਨੇ, ਪਾਰਕਿੰਗਾਂ ਦੇ ਵਿੱਚ ਟੋਏ ਬਹੁਤ ਨੇ। ਸੜਕਾਂ ਦਾ ਚਲੋ ਮਾੜਾ ਮੋਟਾ ਟੱਚਿੰਗ ਕਰਦੇ ਰਹਿੰਦੇ, ਸੜਕਾਂ ਦਾ ਕੰਮ ਤਾਂ ਹੁੰਦਾ ਰਹਿੰਦਾ ਨਾਲ ਦੇ ਨਾਲ।
ਪਰ ਜਿਹੜਾ ਪਾਰਕਿੰਗ ਹੋ ਗਿਆ, ਜਿੱਦਾਂ ਇਹ ਤੁਸੀਂ ਨਜ਼ਰ ਮਾਰੋ, ਸਾਡੇ ਸਾਹਮਣੇ ਇਹ ਟੋਏ ਹੈਗੇ ਨੇ, ਇਹਨਾਂ ਦੇ ਵਾਸਤੇ ਅੱਜ ਤੱਕ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ, ਕਿਉਂਕਿ ਜਦ ਤੱਕ ਇਹ ਸੜਕਾਂ ਦੇ ਨਾਲ ਨਾਲ ਪਾਰਕਿੰਗਾਂ ਦਾ ਸੁਧਾਰ ਨਹੀਂ ਕਰਨਗੇ ਨਾ, ਤਦ ਤੱਕ ਟਰਾਂਸਪੋਰਟ ਨਗਰ ਦਾ ਸੁਧਾਰ ਨਹੀਂ ਹੋਏਗਾ।
ਇੱਕ ਚੀਜ਼ ਤੁਸੀਂ ਜੋ ਗੱਲ ਕਹੀ ਹੈਗੀ ਹੈ ਕਿ ਅੱਜ ਕੱਲ ਟਰੱਕ ਜਿਹੜੇ ਨੇ ਬਹੁਤ ਬੜੇ ਹੋ ਗਏ ਨੇ, ਹੈਵੀ ਵਹੀਕਲਸ ਚੱਲਦੇ ਨੇ। ਅਗਰ ਇਸ ਤਰ੍ਹਾਂ ਕੋਈ ਟੋਏ ਦੇ ਵਿੱਚ ਲੋਡ, ਪੂਰੀ ਲੋਡ ਗੱਡੀ ਹੋਵੇ, ਕਿਆ ਉਹਨੂੰ ਨੁਕਸਾਨ ਨਹੀਂ ਹੋਏਗਾ? ਪਹਿਲਾਂ ਤਾਂ ਰੋਡ ਦੇ ਉੱਤੇ ਚੱਲਦੇ ਹੋਏ ਅੱਜ ਕੱਲ ਬਿਜ਼ਨਸ ਜਿਹੜਾ ਹੈਗਾ ਬਹੁਤ ਸਲੰਪ ਦੇ ਵਿੱਚ ਚੱਲ ਰਿਹਾ, ਔਰ ਕਾਰਪੋਰੇਸ਼ਨ ਦੀ ਅਣਗਹਿਲੀ ਕਾਰਨ ਇਸ ਤਰ੍ਹਾਂ ਦਾ ਨੁਕਸਾਨ ਵੀ ਝੱਲਣਾ ਪਵੇ ਟਰਾਂਸਪੋਰਟਰ ਨੂੰ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਟਰਾਂਸਪੋਰਟ ਨੂੰ ਪਹਿਲੀ ਗੱਲ ਤਾਂ ਤੁਸੀਂ ਕਾਰੋਬਾਰ ਦੀ ਹੁਣ ਗੱਲ ਕੀਤੀ, ਕਾਰੋਬਾਰ ਤਾਂ ਵੈਸੇ ਹੀ ਨਹੀਂ ਹੈਗਾ ਇਸ ਟਾਈਮ। ਤਾਂ ਟਰਾਂਸਪੋਰਟੇਸ਼ਨ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਨਾ, ਉਹ ਇਸ ਟਾਈਮ ਹਿਲ ਚੁੱਕੀ ਹੋਈ ਹੈ, ਕਿਉਂਕਿ ਜਿਹੜਾ ਕਾਰੋਬਾਰ ਹੋਏਗਾ, ਇੰਡਸਟਰੀ ਦੇ ਦਮ ਹੋਏਗਾ ਤਾਂ ਟਰਾਂਸਪੋਰਟਰ ਨੂੰ ਕਾਰੋਬਾਰ ਮਿਲੇਗਾ। ਜਦੋਂ ਟਰਾਂਸਪੋਰਟਰ ਉਹ ਕਾਰੋਬਾਰ ਹੀ ਨਹੀਂ ਹੈ ਤਾਂ ਕਮਾਈ ਕਿਹੜੇ ਪਾਸੋਂ ਹੋਏਗੀ? ਕੋਈ ਵੀ ਗੱਡੀ ਕਿਸੇ ਟੋਏ 'ਚ ਪੈਂਦੀ ਹੈ, ਟਰੱਕਿੰਗ ਦਾ ਮਾਰਜਨ ਤਾਂ ਕੋਈ ਸਮਝ ਆਂਦਾ ਕੋਈ ਲਿਮਿਟਿਡ ਹੋਏਗਾ, ਪਰ ਲਾਸ ਜਿਹੜੇ ਉਹ ਅਨਲਿਮਿਟਿਡ ਨੇ। ਅਗਰ ਕੋਈ ਵੀ ਟਰੱਕ ਕਿਸੇ ਖੱਡੇ 'ਚ ਇੱਕ ਵਾਰੀ ਪੈ ਗਿਆ ਜਾਂ ਐਕਸਲ ਟੁੱਟ ਗਿਆ ਜਾਂ ਕੋਈ ਵੀ ਨੱਕਾ ਟੁੱਟ ਗਿਆ, ਤੇ ਉਹ ਕੋਈ ਸੌਆਂ ਦਾ ਕੰਮ ਨਹੀਂ ਹੈਗਾ, ਉਹ ਹਜ਼ਾਰਾਂ ਦੇ ਵਿੱਚ ਚਲਾ ਜਾਂਦਾ। ਤੇ ਇਸ ਕਰਕੇ ਸਾਡੀ ਤਾਂ ਹਮੇਸ਼ਾ ਇਹੀ ਰਿਕੁਐਸਟ ਰਹੀ ਹੈ ਪ੍ਰਸ਼ਾਸਨ ਅੱਗੇ, ਅਸੀਂ ਹਮੇਸ਼ਾ ਅਪੀਲ ਇਹੀ ਕਰਦੇ ਹਾਂ ਕਿ ਕੁਝ ਸੋਚੋ। ਜਿਹੜੇ ਟਰਾਂਸਪੋਰਟ ਨਗਰ ਅੱਜ ਦੀ ਡੇਟ ਜੋ ਗੰਦਗੀ, ਮੈਂ ਕਹਿੰਦਾ ਸ਼ਹਿਰ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਝੁੱਗੀਆਂ ਦੇ ਵਿੱਚ ਵੀ ਇਹ ਤੋਂ ਬੈਟਰ ਹੋਊਗਾ। ਜੋ ਟਰਾਂਸਪੋਰਟ ਨਗਰ ਦੇ ਹਾਲਾਤ ਨੇ, ਝੁੱਗੀਆਂ ਤੋਂ ਵੀ ਮਾੜੇ ਨੇ। ਇੱਥੇ ਕੋਈ ਮਾੜਾ ਬੰਦਾ ਕੋਈ ਨਹੀਂ ਬੈਠਦਾ। ਇੱਥੇ ਬਹੁਤ ਤਗੜੇ ਤਗੜੇ ਰਜਵਾੜੇ ਨੇ ਜਿਹੜੇ ਟਰਾਂਸਪੋਰਟ ਨਗਰ ਦੇ ਵਿੱਚ ਜਿਨ੍ਹਾਂ ਦੇ ਆਫਿਸ ਨੇ, ਜਿਹੜੇ ਕਾਰੋਬਾਰ ਕਰ ਰਹੇ ਨੇ, ਪਰ ਹਾਲਾਤ ਦੇਖੇ ਜਾਣ ਤੇ ਇੱਕ ਝੁੱਗੀਆਂ ਤੋਂ ਵੀ ਮਾੜੇ ਨੇ। ਇੱਥੇ ਕਿਸੇ ਨੂੰ ਅਗਰ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਆਪਣੇ ਕਿਸੇ ਫਰੈਂਡ ਸਰਕਲ ਨੂੰ ਬੁਲਾਉਣਾ ਚਾਹੋ ਨਾ, ਤੁਸੀਂ ਬੁਲਾ ਨਹੀਂ ਸਕਦੇ, ਕਿਉਂਕਿ ਇਦਾਂ ਦੇ ਹਾਲਾਤ 'ਚ ਅਗਲਾ ਕਹਿੰਦਾ ਯਾਰ ਤੁਸੀਂ ਇੰਨੀ ਗੰਦਗੀ 'ਚ ਬੈਠੇ ਹੋ। ਇਹ ਗੰਦਗੀ ਤੁਸੀਂ ਦੇਖਦੇ ਹੀ ਹੋ। ਅਗਰ ਇਹ ਤਾਂ ਚਲੋ ਬਰਸਾਤ ਕਰਕੇ ਆਪਾਂ ਇੱਥੇ 10 ਮਿੰਟ ਖੜ ਗਏ ਆ, ਅਗਰ ਇਹੀ ਅਗਰ ਧੁੱਪ ਨਿਕਲੀ ਹੁੰਦੀ, ਇਹ ਸੁੱਕਾ ਹੁੰਦਾ, ਅਸੀਂ ਇੱਥੇ 2 ਮਿੰਟ ਨਹੀਂ ਖੜ ਸਕਦੇ। ਇੰਨੀ ਧੂਲ ਮਿੱਟੀ ਉੱਡਦੀ ਹੈ ਕਿ ਮਤਲਬ ਬਿਮਾਰੀਆਂ ਜਿਹੜੀਆਂ ਹੈ ਨਾ, ਇਹ ਇੱਥੋਂ ਹੀ ਪੈਦਾ ਹੋ ਕੇ ਜਾਂਦੀਆਂ ਟਰਾਂਸਪੋਰਟ ਨਗਰ ਤੋਂ।
ਅੱਛਾ, ਇੱਥੋਂ ਹੋ ਸਕਦਾ ਕਿ ਹੈ ਨਾ ਕਈ ਵਾਰ ਬਾਹਰੋਂ ਬਾਇਰ ਵੀ ਆ ਜਾਂਦੇ ਆ, ਅਦਰ ਸਟੇਟਸ ਦੇ ਡਰਾਈਵਰ ਵੀ ਆਉਂਦੇ ਹੋਣਗੇ, ਉਹ ਕੀ ਦੇਖਦੇ ਹੋਣਗੇ? ਜਾਂ ਮੰਨ ਲਓ ਕੋਈ ਬਾਹਰੋਂ ਬਾਇਰ ਆਇਆ, ਉਹਨੇ ਕੋਈ ਚੀਜ਼ ਐਕਸਪੋਰਟ ਜਾਂ ਇੰਪੋਰਟ ਵਗੈਰਾ ਕਰਨੀ ਹੈ, ਉਹ ਇੱਥੇ ਆ ਕੇ ਕੀ ਤਸਵੀਰ ਦੇਖਦਾ ਹੋਏਗਾ, ਕੀ ਹਾਲਾਤ ਦੇਖਦਾ ਹੋਏਗਾ?
ਮੈਂ ਤਾਂ ਤੁਹਾਨੂੰ ਦੱਸ ਹੀ ਰਿਹਾ, ਕਿਸੇ ਨੂੰ ਇੱਥੇ ਬੁਲਾਉਣਾ ਹੋਵੇ ਤਾਂ ਸਾਨੂੰ 10 ਵਾਰੀ ਸੋਚਣਾ ਪੈਂਦਾ ਕਿ ਉਹਨੂੰ ਟਰਾਂਸਪੋਰਟ ਨਗਰ ਬੁਲਾਈਏ, ਕਿਉਂਕਿ ਹਾਲਾਤ ਇੰਨੇ ਕੁ ਮਾੜੇ ਟਰਾਂਸਪੋਰਟ ਨਗਰ ਦੇ। ਸਾਨੂੰ ਆਪ ਬੈਠਣ ਨੂੰ ਬੜੀ, ਦੇਖੋ ਸਾਡਾ ਤਾਂ ਹੁਣ ਕਾਰੋਬਾਰ ਹੈ, ਸਾਡੀ ਤਾਂ ਮਜਬੂਰੀਆਂ ਬਣ ਚੁੱਕੀਆਂ ਇੱਥੇ ਬੈਠਣਾ, ਅਸੀਂ ਕਿਸੇ ਨੂੰ ਬਾਹਰੋਂ ਬੁਲਾ ਨਹੀਂ ਸਕਦੇ। ਜਿਹੜੇ ਡਰਾਈਵਰ ਲੋਕ ਨੇ, ਡਰਾਈਵਰ ਵੈਸੇ ਤਾਂ ਸਾਡੀ ਸਰਕਾਰਾਂ ਬਹੁਤ ਬੜੇ ਬੜੇ ਦਾਅਵੇ ਕਰਦੀ ਹੈ, ਪਰ ਜਿਹੜੇ ਟਰਾਂਸਪੋਰਟ ਨਗਰ ਦੇ ਹਾਲਾਤ ਨੇ, ਟਰਾਂਸਪੋਰਟ ਨਗਰ ਦੇ ਵਿੱਚ ਡਰਾਈਵਰਾਂ ਵਾਸਤੇ ਕੋਈ ਸਿਟਿੰਗ ਨਹੀਂ ਹੈਗੀ, ਕੋਈ ਡਰਾਈਵਰਾਂ ਵਾਸਤੇ ਕੋਈ ਮੈਡੀਕਲ ਦਾ ਸਿਸਟਮ ਨਹੀਂ ਹੈਗਾ। ਕੋਈ ਬੰਦਾ ਕਹਿੰਦਾ ਕਿ ਯਾਰ ਚਲੋ ਡਰਾਈਵਰ ਗੱਡੀ ਨਹੀਂ ਭਰੀ ਹੈ, ਫਲਾਣੀ ਜਗ੍ਹਾ ਬੈਠ ਕੇ ਉਹ ਆਰਾਮ ਕਰ ਲਵੇ, ਕੋਈ ਸਿਸਟਮ ਨਹੀਂ। ਗੱਡੀਆਂ ਦੇ ਵਿੱਚ ਚੋਰੀਆਂ ਸਭ ਤੋਂ ਜ਼ਿਆਦਾ ਜਿਹੜਾ ਇੱਥੇ ਟਰਾਂਸਪੋਰਟ ਨਗਰ ਦੇ ਵਿੱਚ ਅੱਜ ਇਹ ਜਿਹੜੀ ਖੱਡੇ ਟੋਏ ਜਾਂ ਬਰਸਾਤੀ ਪਾਣੀ ਕਰਕੇ ਜੋ ਪ੍ਰੋਬਲਮਸ ਹੈਗੀਆਂ, ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮਸ ਹੈਗੀ ਹੈ ਇਸ ਟਾਈਮ ਜੋ ਟਰਾਂਸਪੋਰਟ ਨਗਰ ਦੇ ਵਿੱਚ ਆ ਜਿਹੜੇ ਅੱਜ ਕੱਲ੍ਹ ਤੁਰੇ ਫਿਰਦੇ ਆ ਨਾ ਬਣ ਕੇ, ਇਹਨਾਂ ਲੋਕਾਂ ਨੇ ਬਹੁਤ ਗੰਦ ਪਾਇਆ ਹੋਇਆ ਹੈ। ਇਹ ਟਰਾਂਸਪੋਰਟ ਨਗਰ ਦੇ ਵਿੱਚ ਜਿੱਦਾਂ ਹੀ ਦਿਨ ਛਿਪਦਾ ਹੈ, ਉੱਦਾਂ ਇਹਨਾਂ ਦਾ ਗੈਂਗ ਜਿਹੜਾ ਹੈ ਟਰਾਂਸਪੋਰਟ ਨਗਰ ਦੇ ਵਿੱਚ ਆ ਜਾਂਦਾ ਹੈ। ਉਹ ਆ ਕੇ ਸਾਰੀ ਗਲਤ ਪ੍ਰਕਿਰਿਆ ਉਹਨਾਂ ਦੀਆਂ ਹੁੰਦੀਆਂ ਨੇ, ਗੱਡੀਆਂ ਦੇ ਵਿੱਚੋਂ ਮੋਬਾਈਲ ਚੱਕ ਲੈਣੇ, ਡਰਾਈਵਰ ਨਾਲ ਮਤਲਬ ਉਹਨਾਂ ਨੂੰ ਗਲਤ ਕੰਮ ਕਰਨ ਵਾਸਤੇ ਮਜਬੂਰ ਕਰਨਾ ਤੇ ਉਹਨਾਂ ਤੋਂ ਪੈਸੇ ਖੋਹਣੇ। ਇਹ ਚਲਨ ਜਿਹੜਾ ਹੈ ਟਰਾਂਸਪੋਰਟ ਨਗਰ ਦੇ ਵਿੱਚ ਇਹ ਕਾਫੀ ਟਾਈਮ ਤੋਂ ਵੱਧ ਹੀ ਰਿਹਾ, ਘੱਟ ਨਹੀਂ ਰਿਹਾ ਹੈ।
ਇਹਦੇ ਤੇ ਵੀ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ ਔਰ ਕੱਲਾ ਮਸਲਾ ਸਾਫ ਸਫਾਈ ਦਾ ਹੀ ਨਹੀਂ, ਕਿਤੇ ਨਾ ਕਿਤੇ ਕ੍ਰਿਮੀਨਲ ਐਕਟੀਵਿਟੀਜ਼ ਵੀ ਇਸ ਟਰਾਂਸਪੋਰਟ ਨਗਰ ਦੇ ਵਿੱਚ ਹੁੰਦੀਆਂ ਨੇ। ਔਰ ਤਸਵੀਰਾਂ ਤੁਸੀਂ ਦੇਖੋ ਕਿ ਇਹ ਟਰੱਕ ਜਾ ਰਿਹਾ ਹੈਗਾ ਔਰ ਫੁੱਲ ਲੋਡਡ ਟਰੱਕ ਹੈ ਔਰ ਅਗਰ ਇਹ ਟੋਏ ਦੇ ਵਿੱਚ ਗਿਰ ਜਵੇ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਹੈ। ਔਰ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਪਾਰਕਿੰਗ ਯਾਨੀ ਕਿ ਜਿੱਥੇ ਲੋਡਿੰਗ ਅਨਲੋਡਿੰਗ ਹੋਣੀ ਹੈ, ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਡੇ ਕਿੱਡੇ ਟੋਏ ਨੇ ਔਰ ਕਿਸ ਤਰ੍ਹਾਂ ਪਾਣੀ ਖੜਿਆ ਹੈ। ਸਮੱਸਿਆ ਕਿੰਨੀ ਜ਼ਿਆਦਾ ਹੈ ਕਿ ਅਗਰ ਇੱਥੋਂ ਲੋਡਿੰਗ ਔਰ ਅਨਲੋਡਿੰਗ ਕਰਨੀ ਹੋਵੇ ਤਾਂ ਕਿੰਨੀ ਜ਼ਿਆਦਾ ਸਮੱਸਿਆ ਇੱਥੇ ਆ ਸਕਦੀ ਹੈਗੀ ਹੈ ਔਰ ਜਿਹੜਾ ਵਹੀਕਲਸ ਨੂੰ ਨੁਕਸਾਨ ਹੋਣਾ ਹੈ, ਉਹ ਤਾਂ ਫਿਰ ਜਿਹੜੀ ਹੈ ਬਾਅਦ ਦੀ ਗੱਲ ਹੈ। ਜੀ ਪ੍ਰਧਾਨ ਜੀ।
ਇੱਕ ਨਾ ਜਾਮ ਦੀ ਸਮੱਸਿਆ ਬਹੁਤ ਹੈ ਇੱਥੇ। ਜਿੱਦਾਂ ਹੁਣ ਅੱਗੇ ਪਰਚੂਨ ਸੀਜ਼ਨ ਚੱਲ ਪੈਣਾ, ਹੋਜ਼ਰੀ ਦਾ, ਪਰਚੂਨ ਦਾ, ਤੇ ਉਹਦੇ ਕਰਕੇ ਨਾ ਇੱਥੇ ਕਾਫੀ ਰਸ਼ ਪੈ ਜਾਣਾ ਹੈ ਟਰਾਂਸਪੋਰਟ ਨਗਰ ਦੇ ਵਿੱਚ। ਜਿਹੜਾ ਜਾਮ ਹੈ ਇੱਥੇ, ਜਿਹੜੀਆਂ ਕਿ ਪਾਰਕਿੰਗ ਦੇ ਵਿੱਚ ਹੁਣ ਟੋਏ ਟੱਪੇ ਨੇ, ਪਾਰਕਿੰਗ ਦੇ ਵਿੱਚ ਗੰਦ ਹੈਗਾ, ਗੱਡੀਆਂ ਉੱਥੇ ਨਾ ਲਾਉਣ ਦੀ ਬਜਾਏ ਕੀ ਕਰਦੇ ਆ ਡਰਾਈਵਰ ਲੋਕ, ਗੱਡੀਆਂ ਰੋਡ ਤੇ ਖੜੀਆਂ ਕਰ ਦਿੰਦੇ ਆ। ਤੁਸੀਂ ਬੇਸ਼ੱਕ ਇੱਕ ਰਾਊਂਡ ਲਗਾਇਆ ਜੇ, ਤੁਹਾਨੂੰ ਦੇਖੋ ਮੈਕਸਿਮਮ ਗੱਡੀਆਂ ਰੋਡ ਤੇ ਖੜੀਆਂ ਨਜ਼ਰ ਮਿਲਣਗੀਆਂ। ਉਹਦੇ ਕਰਕੇ ਟਰਾਂਸਪੋਰਟ ਨਗਰ ਦੇ ਵਿੱਚ ਜਾਮ ਬਹੁਤ ਲੱਗਦਾ। ਜਿਹੜਾ ਉਹ ਜਾਮ ਲੱਗਦਾ, ਉਹਦੇ ਕਾਰਨ ਜਿੱਦਾਂ ਹੁਣ ਟਰਾਂਸਪੋਰਟਰ ਨੇ ਜਾਣਾ ਹੈ ਜਾਂ ਕਿਸੇ ਨੂੰ ਕੋਈ ਮਜਬੂਰੀ ਹੁੰਦੀ ਹੈ, ਐਮਰਜੈਂਸੀ ਹੁੰਦੀ ਹੈ, ਉਹ ਬੰਦਾ ਨਿਕਲ ਨਹੀਂ ਸਕਦਾ ਟਾਈਮ ਤੇ। ਉਹ ਬੰਦਾ ਜਾਮ ਦੇ ਵਿੱਚ ਨਾ ਨਾ ਕਰਦੇ ਉੱਥੇ ਘੰਟਾ ਇੱਕ ਕਲਪਦਾ ਰਹਿੰਦਾ। ਫਿਰ ਇਹ ਨਹੀਂ ਕਿ ਅਗਰ ਇੱਕ ਪਾਸੇ ਜਾਮ ਹੈ ਦੂਜੇ ਸਾਈਡ ਤੋਂ ਨਿਕਲ ਜਾਈ, ਚਾਰੋਂ ਇੱਕ ਪਾਸੇ ਜਾਮ ਲੱਗਦਾ, ਉਹਦੇ ਨਾਲ ਪੂਰਾ ਟਰਾਂਸਪੋਰਟ ਨਗਰ ਜਾਮ ਨਾਲ ਬਲੌਕ ਹੋ ਜਾਂਦਾ। ਤੇ ਇਹ ਬੜੀ ਵੱਡੀ ਸਮੱਸਿਆ ਹੈਗੀ। ਅਸੀਂ ਇਹਦੇ ਵਾਸਤੇ ਵੀ ਕਾਫੀ ਵਾਰੀ ਅਪੀਲ ਕਰ ਚੁੱਕੇ ਹਾਂ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰ ਚੁੱਕੇ ਹਾਂ ਕਿ ਟਰਾਂਸਪੋਰਟ ਨਗਰ ਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਬਣਾਇਆ ਜਾਏ ਕਿ ਟਰਾਂਸਪੋਰਟ ਨਗਰ ਵਿੱਚ ਜਾਮ ਨਾ ਲੱਗੇ। ਮੇਨ ਤੁਸੀਂ ਤਹਿਸੀਲ ਵਾਲੀ ਸਾਈਡ ਦੇਖ ਲਿਆ ਜੇ, ਮੇਨ ਰੋਡ, ਉਹ ਗੱਡੀਆਂ ਜਿਹੜੀਆਂ ਵੀ ਖੜੀਆਂ ਰੋਡ ਦੇ ਕਿਨਾਰੇ, ਬਜਰੀ ਵਾਲੀਆਂ ਕੋਈ ਵੀ, ਉਹ ਗੱਡੀਆਂ ਬਿਲਕੁਲ ਰੋਡ ਦੇ ਬਿਲਕੁਲ ਕਿਨਾਰੇ ਤੇ ਖੜੀਆਂ। ਹਾਲਾਂਕਿ ਅੱਗੇ ਕਾਫੀ ਜਗ੍ਹਾ ਹੈਗੀ ਹੈ, ਪਰ ਉਹ ਅਸੀਂ ਕਈ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਕਿ ਗੱਡੀਆਂ ਥੋੜ੍ਹੀਆਂ ਜਿਹੀਆਂ ਅੱਗੇ ਕਰ ਲੈਣ, ਪਰ ਕੋਈ ਨਹੀਂ ਸੁਣਦਾ। ਕਿਉਂ ਨਹੀਂ ਸੁਣਦੇ, ਪਤਾ ਨਹੀਂ ਕੀ ਗੱਲ ਹੈ, ਕਿਹਦਾ ਉਹਨਾਂ ਨੂੰ ਕਿਹਦੀ ਸਪੋਰਟ ਹੈ, ਸਾਡੀ ਸਮਝ ਤੋਂ ਬਾਹਰ ਹੈ। ਤੇ ਸਾਡੀ ਅਪੀਲ ਇਹੀ ਹੈ ਸਰਕਾਰ ਤੋਂ, ਇੱਕ ਤਾਂ ਟਰਾਂਸਪੋਰਟ ਨਗਰ ਵਾਲੇ ਪਾਸੇ ਧਿਆਨ ਰੱਖਿਆ ਜਾਵੇ, ਦੂਸਰੀ ਗੱਲ ਟਰਾਂਸਪੋਰਟ ਨਗਰ ਦੇ ਵਿੱਚ ਜਿਹੜਾ ਜਾਮ ਹੈ ਇਹ ਤੋਂ ਨਿਜਾਤ ਦਿਲਾਈ ਜਾਵੇ, ਜਾਮ ਤੋਂ ਸਾਨੂੰ।
ਕਿਉਂ ਨਾ ਆਰਜ਼ੀ ਹੀ ਸਹੀ ਇੱਥੇ ਇੱਕ ਚੌਂਕੀ ਜਾਂ ਫਿਰ ਪੀਸੀਆਰ ਦੀ ਹੈ ਨਾ ਜਿਹੜੀ ਹੈ ਉਹ ਤਾਦਾਦ ਜਿਹੜੀ ਹੈ ਵਧਾ ਦਿੱਤੀ ਜਾਵੇ, ਇਹ ਵੀ ਇੱਕ ਮੰਗ ਹੋ ਸਕਦੀ?
ਇੱਕ ਟਰਾਂਸਪੋਰਟ ਨਗਰ ਦੇ ਵਿੱਚ ਚੌਂਕੀ ਤਾਂ ਕਾਫੀ ਟਾਈਮ ਤੋਂ ਅਪਰੂਵਡ ਹੋ ਚੁੱਕੀ ਹੋਈ ਹੈ, ਪਰ ਉਹ ਟਰਾਂਸਪੋਰਟ ਨਗਰ ਦੇ ਵਿੱਚ ਚੌਂਕੀ ਹੁਣ ਤੱਕ ਬਣੀ ਨਹੀਂ। ਸਾਡੇ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਜੀ ਹੈਗੇ ਨੇ ਆਪਣਾ ਦਰਸ਼ਨ ਸਿੰਘ ਜੀ, ਉਹ ਕਾਫੀ ਟਾਈਮ ਤੋਂ ਫਾਈਟ ਕਰ ਰਹੇ ਨੇ ਐਸੋਸੀਏਸ਼ਨ ਦੇ ਵਿੱਚ ਟਰਾਂਸਪੋਰਟ ਨਗਰ ਦੇ ਵਿੱਚ ਚੌਂਕੀ ਬਣਨ ਵਾਸਤੇ, ਤੇ ਉਹ ਸੋ ਚੌਂਕੀ ਦਾ ਅੱਜ ਤੱਕ ਨਿਰਮਾਣ ਨਹੀਂ ਹੋਇਆ। ਅਗਰ ਉਹ ਚੌਂਕੀ ਬਣ ਜਾਏ ਤਾਂ ਮੇਰੇ ਹਿਸਾਬ ਨਾਲ ਟਰਾਂਸਪੋਰਟ ਨਗਰ ਨੂੰ ਬਹੁਤ ਰਾਹਤ ਮਿਲ ਜਾਏਗੀ ਚੌਂਕੀ ਨਾਲ।
ਬਿਲਕੁਲ ਪ੍ਰਧਾਨ ਜੀ, ਤਾਂ ਜਿਸ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਜੋ ਪ੍ਰਧਾਨ ਜੀ ਨੇ ਗੱਲ ਕਹੀ ਕਿ ਕਿਸ ਤਰ੍ਹਾਂ ਪਾਰਕਿੰਗ ਦੀ ਜਗ੍ਹਾ ਦੇ ਉੱਤੇ ਅਗਰ ਟਰੱਕ ਖੜੇ ਹੋਣ ਤਾਂ ਟ੍ਰੈਫਿਕ ਇੱਥੇ ਜਾਮ ਹੋ ਜਾਂਦਾ, ਉਹੀ ਤਸਵੀਰ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਇੱਕ ਗੱਡੀ ਅਗਰ ਇੱਧਰੋਂ ਆ ਗਈ ਤਾਂ ਦੂਸਰੀ ਗੱਡੀ ਨੂੰ ਨਿਕਲਣ ਲਈ ਜਗ੍ਹਾ ਜਿਹੜੀ ਹੈ ਉਹ ਨਹੀਂ ਮਿਲ ਪਾਉਂਦੀ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਸਿੰਘ ਜੀ ਨਾਲ ਵੀ ਗੱਲਬਾਤ ਕਰਾਂਗੇ ਕਿ ਟਰਾਂਸਪੋਰਟ ਨਗਰ ਜੋ ਬਿਜ਼ਨਸ ਹੱਬ ਹੈ, ਜਿੱਥੋਂ ਰੋਜ਼ Ludhiana ਦੇ ਵਪਾਰ ਨੇ ਵਧਣਾ ਫੁੱਲਣਾ ਹੈ, ਉਹਦੀਆਂ ਕੀ ਕੀ ਸਮੱਸਿਆਵਾਂ ਨੇ। ਨਾਲ ਟਰਾਂਸਪੋਰਟ ਨਗਰ ਤੋਂ ਗੁਰਜੀਤ ਜੀ ਵੀ ਜੁੜੇ ਨੇ ਜੋ ਖੁਦ ਟਰਾਂਸਪੋਰਟ ਦਾ ਕੰਮ ਕਰਦੇ ਨੇ। ਵੀਰਾ ਜੀ, ਕੀ ਕੀ ਸਮੱਸਿਆਵਾਂ ਨੇ ਇਸ ਬਿਜ਼ਨਸ ਹੱਬ ਲੁਧਿਆਣੇ ਨੂੰ ਚਲਾਉਣ ਵਾਲੇ ਟਰਾਂਸਪੋਰਟ ਨਗਰ ਦੀਆਂ?
ਸਤਿ ਸ਼੍ਰੀ ਅਕਾਲ ਜੀ। ਇੱਥੇ ਦੇਖੋ ਜੀ, ਤੁਸੀਂ ਆਪ ਵੀ ਆਏ ਹੋਏ ਹੋ ਇੱਥੇ, ਇਹਦੇ ਵਿੱਚ ਦੇਖੋ ਕਿੰਨਾ ਪਾਣੀ ਦਾ ਚਿੱਕੜ ਹੀ ਚਿੱਕੜ ਹੋਇਆ ਪਿਆ। ਗਰਮੀ ਦੇ ਵਿੱਚ ਵੈਸੇ ਮਿੱਟੀ ਨਹੀਂ, ਮੀਂਹ ਨਾ ਪਵੇ ਮਿੱਟੀ ਪੂਰੀ ਐਨ ਉੱਡਦੀ ਹੈ ਜੀ, ਉਹ ਲੰਘਣ ਨਹੀਂ ਦੇ ਰਹੀ ਬੰਦੇ ਨੂੰ। ਤੇ ਉਸ ਤੋਂ ਬਾਅਦ ਜੇ ਮੀਂਹ ਪੈ ਜਾਂਦਾ ਤਾਂ ਚਿੱਕੜ ਹੀ ਚਿੱਕੜ ਹੋ ਜਾਂਦਾ ਜੀ, ਪਾਣੀ ਓ ਪਾਣੀ। ਹੁਣ ਕੱਲ ਅੱਜ ਥੋੜ੍ਹਾ ਜਿਹਾ ਪਾਣੀ ਘਟਿਆ ਵਾ ਜੀ, ਕੱਲ ਬਰਸਾਤ ਹੋਈ ਆ, ਇੱਥੇ ਗੋਡੇ ਗੋਡੇ ਪਾਣੀ ਖੜਾ ਸੀਗਾ। ਕੋਈ ਇੱਥੇ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ, ਸਰਕਾਰਾਂ ਵੀ ਨਹੀਂ ਕੁਛ ਕਰ ਰਹੀਆਂ ਹੈਗੀਆਂ। ਟਰਾਂਸਪੋਰਟ ਨਗਰ ਤੋਂ ਸਾਰਾ ਇੰਡੀਆ, ਸਾਰੀ ਪਬਲਿਕ ਰੋਟੀ ਪਾਣੀ ਇੱਥੋਂ ਖਾ ਰਹੀ ਆ, ਸਾਰਾ ਕੁਝ ਢੋਆ ਢਵਾਈ ਟਰਾਂਸਪੋਰਟ ਕਰਦੀ ਆ। ਤੁਸੀਂ ਇਹ ਦੇਖੋ ਵੀ ਇੱਥੇ ਰਾਤ ਨੂੰ ਬੰਦਾ ਆਪ ਆਪਦੀ ਜ਼ਿੰਮੇਵਾਰੀ ਤੇ ਸੇਫ ਨਹੀਂ ਹੈਗਾ ਜੀ ਬੰਦਾ।
ਇੱਥੇ ਟਰਾਂਸਪੋਰਟ ਨਗਰ ਦੇ ਵਿੱਚ?
ਟਰਾਂਸਪੋਰਟ ਨਗਰ ਦੇ ਵਿੱਚ ਬੰਦਾ ਸੇਫ ਨਹੀਂ ਹੈਗਾ ਜੀ ਬਿਲਕੁਲ ਵੀ। ਚੋਰੀ ਚਕਾਕਾ ਇੰਨੀ ਹੁੰਦੀ ਆ ਜੀ, ਪੁਲਿਸ ਵੀ ਬੁਲਾਉਂਦੇ ਆ ਤਾਂ ਉਹ ਟਾਈਮ ਤੇ ਪਹੁੰਚਦੀ ਨਹੀਂ ਹੈਗੀ ਜੀ। ਉਹ ਜਾਨੂੰ ਪਹੁੰਚਦੀ ਆ ਉਰੇ, ਜਾਨੂੰ ਕਾਰਵਾਈ ਹੋ ਜਾਂਦੀ ਹੈ ਜੀ। ਬਸ ਹੋਰ ਕੁਛ ਨਹੀਂ ਹੈਗਾ ਜੀ, ਬਸ ਇਹੀ ਆ, ਇਹੀ ਚੀਜ਼ਾਂ ਨੇ ਜੀ ਉਰੇ। ਬਸ ਚੋਰੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਾ ਜੀ ਚੋਰੀ। ਤੁਸੀਂ ਇਹ ਦੱਸ ਲਓ ਵੀ ਡੀਜ਼ਲ ਨਿਕਲ ਰਿਹਾ ਗੱਡੀਆਂ ਦਾ, ਅਗਲਾ ਡੀਜ਼ਲ ਪਵਾ ਕੇ ਭੇਜਦਾ, ਕਿੰਨੇ ਹਜ਼ਾਰਾਂ ਦਾ ਡੀਜ਼ਲ ਪੈਂਦਾ ਗੱਡੀਆਂ ਦੇ ਵਿੱਚ, ਉਹ ਸਾਰਾ ਮਿੰਟੋ ਮਿੰਟਾਂ 'ਚ ਹੀ ਕੱਢ ਕੇ ਲੈ ਜਾਂਦੇ ਨੇ ਜੀ। ਹੁਣ ਇਹ ਮਾੜਾ ਮੋਟਾ ਸਰਕਾਰ ਨੂੰ ਚਾਹੀਦਾ ਵੀ ਉਰੇ ਪੁਲਿਸ ਵੀ ਆਵੇ, ਗੇੜਾ ਗੂੜਾ ਕੱਢਿਆ ਕਰੇ ਰਾਤ ਨੂੰ, ਇੱਥੇ ਸੁਧਾਰ ਕਰਨ ਇੱਥੇ ਟਰਾਂਸਪੋਰਟ ਨਗਰ ਦਾ। ਟਰਾਂਸਪੋਰਟ ਨਗਰ ਦਾ ਸੁਧਾਰ ਹੋਊਗਾ। ਲੋਕ ਹੁਣ ਅੱਜ ਕੱਲ੍ਹ ਡਰਾਈਵਰੀ ਵੱਲ ਕੋਈ ਨਹੀਂ ਆ ਰਿਹਾ ਜੀ, ਟਰਾਂਸਪੋਰਟਰ ਵੀ ਗੱਡੀਆਂ ਬਹੁਤ ਘੱਟ ਪਾ ਰਹੇ ਨੇ ਕਿਉਂਕਿ ਸੁਧਾਰ ਨਹੀਂ ਹੈਗਾ ਜੀ, ਕਿਉਂਕਿ ਕੋਈ ਸੁਣਵਾਈ ਨਹੀਂ ਹੈਗੀ, ਸਾਰੇ ਕਿਤੇ ਆਪਦਾ ਕਰਪਟ ਹੀ ਹੋਇਆ ਪਿਆ ਜੀ ਸਾਰਾ ਕੰਮ।
ਤਾਂ ਜਿਹੜੇ ਡਰਾਈਵਰ ਵੀਰ ਵੀ ਇੱਥੇ ਨੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਦੇਖਣ ਨੂੰ ਮਿਲਦੀਆਂ ਨੇ।
ट्रांसपोर्ट नगर की सड़कों का क्या हाल है? कैसी है सड़कें?
सही नहीं है इधर।
ज्यादा गड्ढे हैं यहाँ पर?
हाँ, ज़्यादा गड्ढे हैं।
अच्छा, ट्रक अगर गड्ढे में गिर जाए कितना नुकसान हो जाता है?
बहुत ज़्यादा नुकसान हो जाता है, पलट भी सकता है।
पलट भी सकता है।
हाँ।
ਤਾਂ ਟਰਾਂਸਪੋਰਟ ਨਗਰ ਦੀਆਂ ਟਰੱਕ ਵਾਲਿਆਂ ਦੀਆਂ ਤਸਵੀਰਾਂ ਨੇ, ਡਰਾਈਵਰਾਂ ਦੀਆਂ ਤਸਵੀਰਾਂ ਨੇ, ਆਪਣੀ ਜਾਨ ਤਲੀ ਤੇ ਧਰ ਕੇ ਟਰੱਕਿੰਗ ਕਰਦੇ ਨੇ। ਕਾਰਨ ਇਹੀ ਹੈ ਕਿ ਇੱਕ ਤਾਂ ਸੜਕਾਂ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਮਾੜੀ ਹੈ। ਸੜਕਾਂ ਦੀ ਹਾਲਤ ਕਿੱਦਾਂ ਦੀ ਹੈ ਔਰ ਜੇ ਟੋਏ 'ਚ ਪੈ ਜਾਵੇ ਗੱਡੀ, ਕਿੰਨਾ ਨੁਕਸਾਨ ਹੋ ਸਕਦਾ?
ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਜੀ, ਬਹੁਤ ਜ਼ਿਆਦਾ।
ਕਈ ਵਾਰ ਗੱਡੀ ਪਲਟ ਵੀ ਜਾਂਦੀ ਹੈ।
ਹਾਂਜੀ ਹਾਂਜੀ, ਪਲਟ ਵੀ ਜਾਂਦੀ ਹੈ। ਠੀਕ ਹੈ, ਧੰਨਵਾਦ।
ਤਾਂ ਕਈ ਵਾਰ ਗੱਡੀਆਂ ਪਲਟ ਵੀ ਜਾਂਦੀਆਂ ਨੇ, ਇਹ ਕਹਿਣਾ ਹੈ ਡਰਾਈਵਰਾਂ ਦਾ, ਔਰ ਇਸੇ ਕਰਕੇ ਬਹੁਤ ਧਿਆਨ ਦੇ ਨਾਲ ਜਿਹੜਾ ਇੱਥੇ ਟਰੱਕਿੰਗ ਕੀਤੀ ਜਾਣੀ ਚਾਹੀਦੀ ਹੈ। ਟਰਾਂਸਪੋਰਟ ਨਗਰ ਦੀਆਂ ਸੜਕਾਂ ਦਾ ਕੀ ਹਾਲ ਹੈ?
ਬੁਰੇ ਹਾਲ ਹੈ ਜੀ, ਉੱਧਰ ਜਾ ਕੇ ਦੇਖੋ, ਬੇੜਾ ਗਰਕ ਆ, ਜਿਹੜੀ ਗੱਡੀ ਫਸ ਜਾਂਦੀ ਆ ਮੁੜ ਕੇ ਨਿਕਲਦੀ ਨਹੀਂ ਆ। ਆਹ ਦੇਖੋ, ਹੁਣ ਵੀ ਕੰਮ ਕਰਾ ਕੇ ਆਇਆ।
ਅੱਛਾ, ਨੁਕਸਾਨ ਹੋ ਗਿਆ ਸੀ?
ਪੂਰਾ ਨੁਕਸਾਨ ਹੁੰਦਾ ਮਹਾਰਾਜ, ਐਦਾਂ ਵੱਜ ਜੇ ਗੱਡੀ, ਅੱਧਾ ਦਾ ਫੁੱਟ ਥੱਲੇ ਵੜ ਜਾਂਦੀ ਆ।
ਅੱਛਾ, ਟੋਏ 'ਚ ਗਿਰ।
ਹਾਂਜੀ ਹਾਂਜੀ, ਤੁਸੀਂ ਜਾ ਕੇ ਦੇਖੋ, ਕੱਟ ਤੇ ਜਾ ਕੇ ਦੇਖੋ, ਕੱਟ ਦੇ ਇੱਧਰ ਜਾਮ ਲੱਗਦਾ ਨਹੀਂ, ਜਾਮ ਲੱਗਣ ਦਾ ਕੋਈ ਮਤਲਬ ਨਹੀਂ ਆ।
ਤਾਂ ਗੱਡੀਆਂ ਦਾ ਨੁਕਸਾਨ ਜਿਹੜਾ ਲਗਾਤਾਰ ਹੁੰਦਾ ਹੈਗਾ ਹੈ। ਵੀਰੇ ਜੀ, ਅਗਰ ਖਰਾਬ ਸੜਕਾਂ ਹੋਣ, ਟੋਏ 'ਚ ਗੱਡੀ ਲੋਡ ਗਿਰ ਜਾਵੇ, ਕਿੰਨਾ ਕੁ ਨੁਕਸਾਨ ਹੋ ਜਾਂਦਾ?
ਭਾਜੀ, ਫਿਰ ਤਾਂ ਗੱਡੀ ਖੁੱਲਣ ਤੇ ਹੀ ਹੈ, ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਪੈਸੇ ਲੱਗ ਜਾਂਦੇ ਆ। ਆਰਸੀਸੀ ਰੋਡ ਦੇ ਦੇ ਲੋ, ਇਹਦੇ ਤੇ ਹੁਣ ਪਾਣੀ ਖੜ ਗਿਆ, ਇਹ ਹੁਣ ਚਾਹੇ ਲੋਹੇ ਦੀ ਬਣਾ ਦੇਣ, ਇਹ ਤਾਂ ਵੀ ਨਹੀਂ ਟਿਕਣੀ ਹੈ।
ਕੀ ਸਮੱਸਿਆ ਕੀ ਹੈ?
ਭਾਜੀ, ਇੰਨੇ ਤਪੇ ਪਿਆ ਨਾ ਉਰੇ ਚੋਰੀ ਦੀ ਵਜ੍ਹਾ ਨਾਲ ਵੀ ਰਹੇ ਰੱਬ ਦਾ ਨਾਂ।
ਅੱਛਾ
ਇੱਥੇ ਮੈਂ ਖੜਾ, ਮੇਰੀ ਖੜਾ ਬੰਦਾ ਸੀਸਾ ਵੱਢਣ ਲੱਗ ਰਿਹਾ।
ਅੱਛਾ।
ਇੰਨਾ ਚੋਰੀ ਦਾ ਉਰੇ ਇੰਤਹਾਲ ਆ ਜਿੰਨਾ ਵੀ ਕਹਦੇ। 65,000 ਰੁਪਏ ਪਿੱਛੇ ਸਾਡੇ ਨਿਆਲ ਦੋ ਬੰਦੇ ਮਰੇ ਨੇ ਉਰੇ। ਜੇ ਨਾ ਉਹ ਇਹ ਕੰਮ ਰੁਕ ਜੇ, ਅੱਜ ਉਹ ਦੋ ਬੰਦੇ ਜਿਉਂਦੇ ਜਾਗਦੇ ਹੁੰਦੇ। ਚੋਰੀ ਤੇ ਪਾਓ ਨੱਥ। ਸ਼ਾਮ ਨੂੰ ਉਰੇ ਆ ਕੇ ਦੇਖਿਓ ਹੰਗਾਮਾ ਕੀ ਹੁੰਦਾ। ਹੁਣ ਤੁਸੀਂ ਦਿਨੇ ਖੜੇ ਹੋਗੇ, 8 ਵਜੇ ਤੋਂ ਬਾਅਦ ਆ ਕੇ ਦੇਖ ਲਿਓ ਉਰੇ ਕੀ ਕੁਛ ਹੁੰਦਾ।
ਅੱਛਾ, ਯਾਨੀ ਕਿ ਕੱਲੀ ਸਮੱਸਿਆ ਟਰਾਂਸਪੋਰਟ ਨਗਰ ਦੇ ਵਿੱਚ ਇਹ ਗੰਦਾ ਪਾਣੀ, ਟੋਏ ਟਿੱਬਿਆਂ ਦੀ ਨਹੀਂ, ਸਭ ਤੋਂ ਬੜੀ ਸਮੱਸਿਆ ਕ੍ਰਿਮੀਨਲ ਐਕਟੀਵਿਟੀਜ਼ ਦੀ ਹੈ, ਚੋਰੀਆਂ ਦੀ ਹੈ।
ਚੋਰੀ ਚੱਪਾ।
ਔਰ ਦੱਸਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਕੁਝ ਲੋਕ ਜਿਹੜੇ ਨੇ ਇਹਨਾਂ ਦਾ ਬਾਣਾ ਪਾ ਕੇ ਜਿਹੜੇ ਨੇ ਥਰਡ ਜੈਂਡਰ ਅਸੀਂ ਜਿਹਨੂੰ ਕਹਿ ਦਿੰਦੇ ਆ, ਤਾਂ ਉਹ ਥਰਡ ਜੈਂਡਰ ਬਣ ਕੇ ਇੱਥੇ ਗਲਤ ਐਕਟੀਵਿਟੀਜ਼ ਕਰਦੇ ਆ। ਕਈ ਲੋਕ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਨਾ, ਉਹ ਵੀ ਆ ਕੇ ਇੱਥੇ ਐਕਟੀਵਿਟੀਜ਼ ਗਲਤ ਕਰਦੇ ਆ।
ਬਹੁਤ ਤਰ੍ਹਾਂ ਦਾ ਜੀ, ਬਹੁਤ ਤਰ੍ਹਾਂ ਦਾ ਉਰੇ ਹੰਗਾਮਾ ਹੁੰਦਾ। ਸ਼ਾਮ ਨੂੰ ਤੁਹਾਨੂੰ ਕਹਿ ਰਿਹਾ ਵੀ 8 ਵਜੇ ਤੋਂ ਬਾਅਦ ਆ ਕੇ ਦੇਖੀ ਉਰੇ। ਅੱਜ ਜੇ ਉਹ ਬੰਦੇ ਦਾ ਨਾਂ 65,000 ਰੁਪਏ ਚੱਕਿਆ ਜਾਂਦਾ ਜੀ, ਤਾਂ ਅੱਜ ਦੋ ਜਾਨਾਂ ਜਿਉਂਦੀਆਂ ਜਾਗਦੀਆਂ ਹੁੰਦੀਆਂ। ਨਿਆਲ ਦੇ ਵਿੱਚ ਜਾ ਕੇ ਦੇਖੋ ਕੀ ਹੰਗਾਮਾ ਹੋ ਰਿਹਾ ਜੀ।
ਕਈ ਵਾਰ ਇੱਥੇ ਗੱਡੀਆਂ ਜਿਹੜੀਆਂ ਨੇ ਪਲਟੀਆਂ ਵੀ ਨੇ। ਕਾਰਨ ਇਹੀ ਹੈ ਕਿ ਸਮੱਸਿਆ ਬਹੁਤ ਜ਼ਿਆਦਾ ਹੈ, ਸਿਰਫ ਸਾਫ ਸਫਾਈ ਨੂੰ ਲੈ ਕੇ ਹੀ ਨਹੀਂ ਔਰ ਕ੍ਰਾਈਮ ਨੂੰ ਲੈ ਕੇ ਵੀ ਟਰਾਂਸਪੋਰਟ ਜਿਹੜੇ ਨੇ, ਟਰਾਂਸਪੋਰਟਰ ਨੇ ਖਾਸੇ ਪਰੇਸ਼ਾਨ ਦਿਖਾਈ ਦੇ ਰਹੇ ਨੇ। ਮੇਰੇ ਨਾਲ Ludhiana ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦਰਸ਼ਨ ਸਿੰਘ ਜੀ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਟਰਾਂਸਪੋਰਟ ਨਗਰ ਦੇ ਕੀ ਹਾਲਾਤ ਨੇ। ਇੱਥੇ ਸਾਫ ਸਫਾਈ ਦੀ ਸਮੱਸਿਆ ਤੋਂ ਲੈ ਕੇ ਕ੍ਰਿਮੀਨਲ ਐਕਟੀਵਿਟੀਜ਼ ਵੀ ਜਿਹੜੀਆਂ ਨੇ ਵਿਕਰਾਲ ਰੂਪ ਧਾਰ ਚੁੱਕੀਆਂ ਨੇ। ਸਰ, ਪਹਿਲਾਂ ਤਾਂ ਇਹ ਹਾਲਾਤ ਦੱਸੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਬਾਰੇ?
ਗੱਲ ਇਹ ਹੈ ਵੀ ਇਹ ਜਿਹੜਾ ਉਹ ਸਾਡਾ ਲੁਧਿਆਣੇ ਦਾ ਟਰਾਂਸਪੋਰਟ ਨਗਰ ਹੈ, ਇਹ ਬਹੁਤ ਪੁਰਾਣੇ ਸਮੇਂ 114 ਏਕੜ ਦੇ ਵਸਿਆ ਸੀ। 1400 ਏਕੜ ਤੋਂ ਬਾਅਦ, ਉਸ ਤੋਂ ਬਾਅਦ ਇਹ ਟਰਾਂਸਪੋਰਟ ਕਾਫੀ ਵੱਡਾ ਹੋ ਚੁੱਕਿਆ, ਜਿਹਦੇ ਨਾਲ ਕਿ ਸਾਰਾ ਦਿੱਲੀ ਰੋਡ, ਹੀਰਾ ਨਗਰ, ਇੰਡਸਟਰੀਅਲ ਏਰੀਆ ਸਾਰਾ ਹੀ ਟਰਾਂਸਪੋਰਟ ਦੇ ਵਿੱਚ ਹੋ ਚੁੱਕਿਆ। ਏਰੀਆ ਉਹੀ ਹੈ, ਟਰਾਂਸਪੋਰਟਾਂ ਡਬਲ ਤੋਂ ਵੀ ਜ਼ਿਆਦਾ ਹੋ ਚੁੱਕੀਆਂ ਨੇ। ਸੋ ਸਰਕਾਰ ਨਾਲ ਜਦੋਂ ਗੱਲਬਾਤ ਕਰਦੇ ਹਾਂ ਤਾਂ ਸਰਕਾਰ ਦੇ ਇੱਕ ਪ੍ਰੋਵੀਜ਼ਨ ਆਇਆ ਨਵਾਂ, ਉਹਨਾਂ ਨੂੰ ਅਸੀਂ ਪ੍ਰਪੋਜ਼ਲ ਵੀ ਦਿੱਤੀ ਹੈ ਕਿ ਟਰਾਂਸਪੋਰਟ ਨਗਰ ਨਵਾਂ ਕੱਟਿਆ ਜਾਵੇ, ਕਿਉਂਕਿ ਇਹ ਸ਼ਹਿਰ ਦੇ ਵਿੱਚ ਆ ਚੁੱਕੇ ਆ। ਰਹੀ ਇਹਦੇ ਸੁਧਾਰ ਦੀ ਗੱਲ, ਸਮੇਂ-ਸਮੇਂ ਸਰਕਾਰਾਂ ਆਈਆਂ, ਸਰਕਾਰਾਂ ਬਦਲੀਆਂ, ਸਮੇਂ-ਸਮੇਂ ਪ੍ਰਧਾਨ ਆਏ, ਪ੍ਰਧਾਨ ਬਦਲੇ, ਹੁਣ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ। ਅਸੀਂ ਜਿੰਨਾ ਕੁ ਸੁਧਾਰ ਹੋ ਸਕਦਾ ਅਸੀਂ ਕਰ ਰਹੇ ਹਾਂ, ਕਿਉਂਕਿ ਸਾਡਾ ਕੰਮ ਹੈ ਸਰਕਾਰਾਂ ਨੂੰ ਕਹਿਣਾ। ਸਾਡੇ ਏਰੀਆ ਦੇ ਐਮਐਲਏ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ, ਸਾਡੇ ਮੈਡਮ ਮੇਅਰ ਸਾਹਿਬ ਜੀ, ਸਾਡੇ ਇਸ ਏਰੀਏ ਦੇ ਕੌਂਸਲਰ ਸਾਹਿਬ ਨਿੱਕੂ ਭਾਰਤੀ ਜੀ, ਅਸੀਂ ਸਭ ਨੂੰ ਸਮੇਂ-ਸਮੇਂ ਸਰ ਮਿਲ ਕੇ ਇਸ ਟਰਾਂਸਪੋਰਟ ਦੇ ਹਾਲਾਤ ਦੱਸ ਰਹੇ ਹਾਂ ਔਰ ਸਾਨੂੰ ਉਹ ਸੁਧਾਰ ਕਰਨ ਦਾ ਵਿਸ਼ਵਾਸ ਵੀ ਦਵਾ ਰਹੇ ਨੇ ਕਿ ਅਸੀਂ ਸੁਧਾਰ ਜ਼ਰੂਰ ਕਰਾਂਗੇ। ਪਰ ਕੋਈ ਸਰਕਾਰਾਂ ਦੇ ਫੰਡ ਦੀ ਕਮੀ ਜਾਂ ਸਰਕਾਰਾਂ ਨੇ ਫੰਡ ਲਾਣੇ ਆ, ਉਹਦੇ ਤਰ੍ਹਾਂ ਕੰਮ ਤਾਂ ਕਹਿਣਾ ਹੈ, ਕਰਨਾ ਤਾਂ ਸਰਕਾਰਾਂ ਨੇ ਆ।
ਸਰ, ਕਰੋੜਾਂ ਰੁਪਿਆ ਦਾ ਵਪਾਰ ਕਰਨ ਵਾਲਾ ਟਰਾਂਸਪੋਰਟ, ਪੂਰੇ ਭਾਰਤ ਦੇ ਵਿੱਚ ਸਪਲਾਈ ਪਹੁੰਚਾਉਣ ਵਾਲਾ ਟਰਾਂਸਪੋਰਟ ਨਗਰ, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਸਿਰਫ ਫੰਡਾਂ ਦੀ ਕਮੀ ਹੋਵੇ? ਕਿਤੇ ਨਾ ਕਿਤੇ ਤੁਹਾਡੀ ਐਫਰਟਸ ਹੈਗੀਆਂ ਨੇ, ਅਸੀਂ ਇਹ ਸਭ ਪਤਾ ਕੀਤਾ, ਤੁਹਾਡੀ ਅੱਛੀ ਐਫਰਟਸ ਹੈਗੀਆਂ ਨੇ। ਮਤਲਬ ਇਹ ਹੈਗਾ, ਜਿਸ ਤਰ੍ਹਾਂ ਇੱਥੇ ਕ੍ਰਿਮੀਨਲ ਐਕਟੀਵਿਟੀਜ਼ ਦੀ ਬੜੀ ਗੱਲ ਉੱਠਦੀ ਹੈ ਕਿ ਰਾਤ ਨੂੰ ਜਿਹੜੀ ਹੈ ਕ੍ਰਿਮੀਨਲ ਐਕਟੀਵਿਟੀਜ਼ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ, ਔਰਤਾਂ ਜਿਹੜੀਆਂ ਨੇ ਰੂਪ ਧਾਰ ਕੇ ਜਾਂ ਇਸ ਤਰ੍ਹਾਂ ਜਿਹੜੇ ਨੇ ਥਰਡ ਜੈਂਡਰ ਨੇ, ਉਹ ਡਰਾਈਵਰਾਂ ਨੂੰ ਪਰੇਸ਼ਾਨ ਕਰਦੇ ਨੇ। ਇਹਦੀ ਸਮੱਸਿਆ ਦੇ ਉੱਤੇ ਤਾਂ ਆਪਾਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾ ਸਕਦੇ ਨਾ।
ਇਹਦੇ ਬਾਰੇ ਅਸੀਂ ਹਲਕਾ ਐਮਐਲਏ ਸਾਹਿਬ ਨਾਲ ਗੱਲ ਕੀਤੀ ਹੈ ਔਰ ਜੋ ਪਹਿਲੇ ਸੀਪੀ ਸਾਹਿਬ ਸਨ ਕੁਲਦੀਪ ਚਹਿਲ ਜੀ, ਉਹਨਾਂ ਤੱਕ ਗੱਲ ਪਹੁੰਚਾਈ ਹੈ, ਏਡੀਸੀਪੀ ਤੱਕ ਗੱਲ ਪਹੁੰਚਾਈ ਹੈ, ਹਲਕਾ ਥਾਣਾ ਮੋਤੀ ਨਗਰ ਤੱਕ ਗੱਲ ਪਹੁੰਚਾਈ ਹੈ, ਸੀਪੀ ਸਾਹਿਬ ਤੱਕ ਪਹਿਲੇ ਵੀ ਗੱਲ ਪਹੁੰਚੀ ਹੈ ਤੇ ਹੁਣ ਵੀ ਪਹੁੰਚੀ ਹੋਈ ਹੈ। ਜੋ ਸਾਡੇ ਹਲਕਾ ਐਮਐਲਏ ਪੱਪੀ ਜੀ, ਉਹਨਾਂ ਨੇ ਵੀ ਸੀਪੀ ਸਾਹਿਬ ਨਾਲ ਗੱਲ ਕੀਤੀ ਹੈ। ਬਕਾਇਦਾ ਸੀਪੀ ਸਾਹਿਬ ਇੱਥੇ ਆਏ, ਜੁਆਇੰਟ ਸੀਪੀ ਸਾਹਿਬ, ਐਮਐਲਏ ਸਾਹਿਬ ਨਾਲ ਆਏ, ਉਹਨਾਂ ਨੂੰ ਪੁਲਿਸ ਚੌਂਕੀ ਦੀ ਜਗ੍ਹਾ ਵੀ ਦਿਖਾ ਦਿੱਤੀ ਗਈ ਔਰ ਉਹਨਾਂ ਨੇ ਪੂਰਾ ਭਰੋਸਾ ਵੀ ਦਵਾਇਆ ਕਿ ਜਲਦੀ ਤੋਂ ਜਲਦੀ ਇੱਥੇ ਪੁਲਿਸ ਚੌਂਕੀ ਬਣਾਈ ਜਾਏਗੀ। ਇਹਦੇ ਦੌਰਾਨ ਜਿਸ ਤਰ੍ਹਾਂ ਕਿ ਇੱਥੇ ਅੰਦਰ ਸੈਂਟਰ ਸੀਟ ਦਾ ਅੰਦਰ ਇਲੈਕਸ਼ਨ ਹੋਇਆ, ਕੁਝ ਉਹਦੇ ਕਰਕੇ ਦੇਰੀ ਹੋ ਗਈ। ਉਸ ਤੋਂ ਪਹਿਲਾਂ ਮੇਅਰ ਦੇ ਚੁਣਾਵ ਆ ਗਏ, ਉਹਦੇ ਕਰਕੇ ਦੇਰੀ ਹੋ ਗਈ। ਪਰ ਸਾਨੂੰ ਪੂਰਾ ਸੀਪੀ ਸਾਹਿਬ ਨੇ, ਐਮਐਲਏ ਸਾਹਿਬ ਨੇ ਭਰੋਸਾ ਦਿਵਾਇਆ ਕਿ ਅਸੀਂ ਇੱਥੇ ਪੁਲਿਸ ਚੌਕੀ ਜ਼ਰੂਰ ਬਣਾਵਾਂਗੇ, ਪਰ ਉਮੀਦ ਹੈ ਕਿ ਜਲਦ ਪੁਲਿਸ ਚੌਕੀ ਬਣੇਗੀ ਵੀ। ਜਿੱਥੇ ਰਹੀ ਕ੍ਰਿਮੀਨਲ ਦੀ ਗੱਲ, ਦੇਖੋ ਇੱਥੇ ਚੋਰੀ ਵੀ ਹੁੰਦੀ ਹੈ ਬਹੁਤ ਜ਼ਿਆਦਾ, ਚੋਰ ਫੜੇ ਵੀ ਜਾਂਦੇ ਨੇ, ਚੋਰਾਂ ਨੂੰ ਫੜ ਕੇ ਥਾਣੇ ਵੀ ਦਿੱਤਾ ਜਾਂਦਾ। ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਚੋਰ ਫੜਨ ਤੋਂ ਬਾਅਦ, ਥਾਣੇ ਬੰਦ ਕਰਾਉਣ ਤੋਂ ਬਾਅਦ ਉਹਨਾਂ ਦੀ ਵਿਟਨੈਸ ਗਵਾਹੀ ਦੇਣ ਵਾਸਤੇ ਕੋਈ ਨਹੀਂ ਜਾਂਦਾ, ਜਦ ਕਿ ਪੁਲਿਸ ਪਰਚਾ ਕੰਪਲੇਂਟ ਤਾਂ ਹੀ ਲਊਗੀ, ਤਾਂ ਹੀ ਦਰਜ ਕਰੂਗੀ ਜੇ ਕੋਈ ਗਵਾਹੀ ਦੇਣ ਜਾਊਗਾ। ਪ੍ਰਧਾਨਾਂ ਦਾ ਕੰਮ ਹੈਗਾ ਕਾਰਵਾਈ ਕਰਵਾਉਣਾ, ਲੇਕਿਨ ਪਬਲਿਕ ਆਪ ਕਾਰਵਾਈ ਕਰਵਾਉਣ ਵਾਸਤੇ ਕੋਈ ਗਵਾਹੀ ਦਊਗੀ, ਜਾਊਗੀ ਤੇ ਤਾਂ ਹੀ ਹੋਏਗੀ। ਫਿਰ ਵੀ ਅਸੀਂ ਸੀਪੀ ਸਾਹਿਬ ਨਾਲ ਦੁਬਾਰਾ ਗੱਲਬਾਤ ਕਰਨ ਵਾਲੇ ਹਾਂ ਕਿ ਸਾਡੇ ਪੁਲਿਸ ਚੌਕੀ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ, ਇਹਦੇ 'ਚ ਦੇਰੀ ਨਾ ਕੀਤੀ ਜਾਵੇ, ਜਲਦ ਤੋਂ ਜਲਦ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਰ, ਬਰਸਾਤਾਂ ਦੇ ਦਿਨ ਨੇ, ਇਹ ਹਾਲਾਤ ਮੈਂ ਕਹੂੰਗਾ ਸੰਜੇ ਮੇਰੇ ਕੈਮਰਾ ਪਰਸਨ ਇੱਕ ਵਾਰ ਜ਼ਰਾ ਇੱਧਰ ਕੈਮਰਾ ਮਾਰ ਕੇ ਦਿਖਾਈਓ ਕਿ ਕੀ ਹਾਲਾਤ ਨੇ ਇੱਥੇ। ਤੁਸੀਂ ਇਹ ਦੇਖ ਸਕਦੇ ਹੋ ਕਿ ਬਰਸਾਤਾਂ ਕਾਰਨ ਜਿਹੜਾ ਹੈਗਾ ਇੱਥੇ ਕਿੱਚੜ ਜਿਹੜਾ ਬਹੁਤ ਜ਼ਿਆਦਾ ਫੈਲਿਆ। ਪ੍ਰਧਾਨ ਜੀ, ਇਹ ਤਾਂ ਚਲੋ ਬਰਸਾਤਾਂ ਦੇ ਹਾਲਾਤ ਨੇ, ਹੈਨਾ? ਕਹਿੰਦੇ ਆ ਜਦੋਂ ਪੂਰੀ ਗਰਮੀ ਹੁੰਦੀ ਹੈ, ਖੁਸ਼ਕ ਹੋ ਜਾਂਦਾ, ਮਿੱਟੀ ਇੰਨੀ ਕੁੱਟਦੀ ਹੈ ਕਿ ਇੱਥੇ ਤਾਂ ਸਾਹ ਲੈਣਾ ਵੀ ਔਖਾ ਹੁੰਦਾ ਕਿ ਫੇਫੜੇ ਵੀ ਜਿਹੜੇ ਨੇ ਦਰਦ ਕਰਨ ਲੱਗ ਜਾਂਦੇ ਨੇ।
ਦੇਖੋ, ਟਰਾਂਸਪੋਰਟ ਦੀ ਸਮੱਸਿਆ ਕੀ ਹੈ ਕਿ ਇੱਥੇ ਕੋਈ ਵੀ ਪਾਣੀ ਦੀ ਨਿਕਾਸੀ ਨਹੀਂ ਹੈ। ਜਦ ਦਾ ਇਹ ਟਰਾਂਸਪੋਰਟ ਬਣਿਆ, ਇੱਥੇ ਸੀਵਰੇਜ ਦੀ ਬਹੁਤ ਪ੍ਰੋਬਲਮ ਹੈ। ਸੀਵਰੇਜ ਬਹੁਤ ਵਾਰ ਸਰਕਾਰ ਨੂੰ, ਕਾਰਪੋਰੇਸ਼ਨ ਨੂੰ, ਕਮਿਸ਼ਨਰ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਸਾਹਿਬ ਨੂੰ ਲਿਖਤੀ ਵੀ ਦਿੱਤਾ ਗਿਆ ਕਿ ਸਾਡੇ ਸੀਵਰੇਜ ਦਾ ਕੋਈ ਹੱਲ ਕੀਤਾ ਜਾਵੇ, ਲੇਕਿਨ ਸਾਨੂੰ ਇੱਕ ਭਰੋਸੇ ਦਾ ਹੀ ਰੱਖਿਆ ਜਾਂਦਾ ਹੈ ਕਿ ਇਹ ਜਲਦ ਕੀਤਾ ਜਾਏਗਾ, ਹੁਣੇ ਹੋ ਜਾਏਗਾ। ਜਦ ਕਿ ਟਰਾਂਸਪੋਰਟ ਟ੍ਰੇਡ ਇੱਕ ਸਭ ਤੋਂ ਵੱਡਾ ਟ੍ਰੇਡ ਹੈ, ਜੋ ਕਿ ਵੱਡੀ ਇੰਡਸਟਰੀ ਹੈ, ਜੋ ਕਿ ਇੱਕ ਦੇਸ਼ ਨੂੰ ਜੋੜਨ ਵਾਲੀ ਇੰਡਸਟਰੀ ਹੈ, ਚਲਾਉਣ ਵਾਲੀ ਇੰਡਸਟਰੀ ਹੈ।
ਚਲਾਉਣ ਵਾਲੀ ਇੰਡਸਟਰੀ ਹੈ ਜੀ।
ਪਰ ਪ੍ਰੋਬਲਮ ਕੀ ਆ ਕਿ ਇੱਥੇ ਕੋਈ ਟਰਾਂਸਪੋਰਟਰ ਮਾਡਲ ਟਾਊਨ ਦਾ, ਕੋਈ ਸਮਰਾਲੇ ਚੌਂਕ ਦਾ, ਕੋਈ ਹੋਰ ਹੋਰ ਮੁਹੱਲਿਆਂ ਦੇ ਟਰਾਂਸਪੋਰਟਰ ਨੇ, ਜਿਨ੍ਹਾਂ ਦੀਆਂ ਇੱਥੇ ਵੋਟਾਂ ਨਹੀਂ ਹੈ। ਵੋਟਾਂ ਨਾ ਹੋਣ ਕਰਕੇ ਹੀ ਇਸ ਇਲਾਕੇ ਦੀ ਕੋਈ ਸੂਝ-ਬੂਝ ਨਹੀਂ ਦਿੱਤੀ ਜਾਂਦੀ। ਜੇ ਆਪਾਂ ਟ੍ਰੇਡ ਵਾਲੇ ਪਾਸੇ ਗੱਲ ਕਰੀਏ, ਇੰਡਸਟਰੀ ਵਾਲੇ ਪਾਸੇ ਗੱਲ ਕਰੀਏ, ਤੇ ਮੇਰੇ ਖਿਆਲ ਸਭ ਤੋਂ ਵੱਡੀ ਟ੍ਰੇਡ ਆ, ਸਭ ਤੋਂ ਪਹਿਲਾਂ ਇੱਥੇ ਹੀ ਪੈਰਵਾਈ ਹੋਣੀ ਚਾਹੀਦੀ ਹੈ। ਸਰਕਾਰਾਂ ਦਾ ਧਿਆਨ ਇੱਥੇ ਪੂਰਾ ਹੋਣਾ ਚਾਹੀਦਾ, ਸਰਕਾਰਾਂ ਨੂੰ ਇੱਥੇ ਸੀਵਰੇਜ, ਸੜਕਾਂ ਸੁਧਾਰ ਕਰਨਾ ਚਾਹੀਦਾ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੀ, ਚੰਡੀਗੜ੍ਹ ਵੀ ਤਾਂ ਇੱਕ ਇੰਡੀਆ ਦਾ ਹੀ ਸ਼ਹਿਰ ਹੈ, ਉਹ ਵੀ ਟਰਾਂਸਪੋਰਟ ਨਗਰ ਹੈ। ਜਾ ਕੇ ਦੇਖੋ, ਇੱਕ ਪਾਣੀ ਦੀ ਬੂੰਦ ਨਹੀਂ ਖੜਦੀ, ਕਿਸੇ ਮਿੱਟੀ ਸੜਕ ਉੱਪਰ ਡਸਟ ਨਹੀਂ ਹੈ, ਬਕਾਇਦਾ ਪਾਰਕਿੰਗ ਹੈ। ਅਸੀਂ ਫਿਰ ਵੀ ਆਪਣੇ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਇੰਪਰੂਵਮੈਂਟ ਟਰਸਟ ਚੇਅਰਮੈਨ ਸਾਹਿਬ ਪਿੰਡਰ ਸਾਹਿਬ ਨੂੰ ਸਭ ਨੂੰ ਬੇਨਤੀ ਕਰ ਵੀ ਚੁੱਕੇ ਹਾਂ, ਦੁਬਾਰਾ ਵੀ ਕਰਾਂਗੇ ਕਿ ਸਾਡੇ ਇੱਥੇ ਕੁਝ ਸੁਧਾਰ ਕੀਤਾ ਜਾਵੇ ਤਾਂ ਕਿ ਅਸੀਂ ਸੁੱਖ ਦੀ ਜ਼ਿੰਦਗੀ ਜੀ ਸਕੀਏ।
ਪ੍ਰਧਾਨ ਹੋਣ ਦੇ ਨਾਤੇ ਤੁਸੀਂ ਵੀ ਥੋੜੀ ਜਿਹੀ ਡਰਾਈਵਰਾਂ ਨੂੰ ਜਾਂ ਟਰਾਂਸਪੋਰਟਰ ਸਾਥੀਆਂ ਨੂੰ ਥੋੜੀ ਜਿਹੀ ਅਵੇਅਰਨੈਸ ਜਾਂ ਕੋਈ ਇਦਾਂ ਦਾ ਕੈਂਪ ਦਾ ਇੰਤਜ਼ਾਮ ਕਰੋ ਕਿ ਇਹ ਜਿਹੜੀ ਅਨਨੈਸੈਸਰੀ ਟ੍ਰੈਫਿਕ ਜੈਮ ਹੋ ਜਾਂਦੀ ਹੈ, ਚਾਹੇ ਉਹ ਕਿਸੇ ਕਰਕੇ ਹੁੰਦੀ ਹੈ, ਇੱਕ ਡਰਾਈਵਰ ਗੱਡੀ ਲੈ ਕੇ ਆਂਦਾ, ਦੂਸਰਾ ਜਿਹੜਾ ਉਹ ਗੱਡੀ ਵਿੱਚ ਫਸਾ ਲੈਂਦਾ। ਨੋ ਡਾਊਟ ਬਹੁਤ ਸਾਰੇ ਰਸਤੇ ਹੈ, ਐਂਟਰੈਂਸ ਵੀ ਬਹੁਤ ਸਾਰੀਆਂ ਨੇ, ਇੱਥੇ ਮੇਰੇ ਖਿਆਲ 10 ਤੋਂ 11 ਜਿਹੜੀਆਂ ਨੇ ਰਸਤੇ ਨਿਕਲਦੇ ਆ ਟਰਾਂਸਪੋਰਟ ਨਗਰ ਨੂੰ। ਅਗਰ ਇਦਾਂ ਹੋ ਸਕੇ ਤੁਹਾਡੇ ਲੈਵਲ ਦੇ ਉੱਤੇ ਕਿ ਆਪਾਂ ਪਾਰਕਿੰਗ ਦੇ ਵਿੱਚ ਫੁੱਟਪਾਥ ਦਾ ਕੋਈ ਪ੍ਰਬੰਧ ਕਰਕੇ ਜਾਂ ਫਿਰ ਡਰਾਈਵਰਾਂ ਨੂੰ ਸਹੀ ਤਰ੍ਹਾਂ ਨਾਲ ਅਵੇਅਰ ਕਰਕੇ ਇਹ ਜਿਹੜੀ ਅਨਨੈਸੈਸਰੀ ਜਾਮ ਲੱਗਦੇ ਉਹ ਤੋਂ ਤਾਂ ਬਚ ਸਕਦੇ ਹਾਂ।
ਦੇਖੋ, ਤੁਹਾਡਾ ਸਵਾਲ ਬਹੁਤ ਠੀਕ ਹੈ। ਹਰ ਵੇਲੇ ਇੱਥੇ ਕੈਂਪ ਲਗਾਏ ਜਾਂਦੇ ਨੇ, ਕਾਫੀ ਵਾਰੀ ਕੈਂਪ ਲਗਾਇਆ ਗਿਆ, ਤੁਹਾਡਾ ਮੀਡੀਆ ਵੀ ਆਇਆ, ਡਰਾਈਵਰਾਂ ਨੂੰ ਸਮਝਾਇਆ ਵੀ ਜਾਂਦਾ। ਪ੍ਰੋਬਲਮ ਕੀ ਹੈ ਕਿ ਇਸ ਏਸ਼ੀਆ ਮੰਡੀ ਦਾ ਸਭ ਤੋਂ ਵੱਡਾ ਟਰਾਂਸਪੋਰਟ ਨਗਰ, ਪੰਜਾਬ ਦਾ ਸਭ ਤੋਂ ਵੱਡਾ ਟਰਾਂਸਪੋਰਟ ਨਗਰ Ludhiana ਏਰੀਆ ਬਹੁਤ ਵੱਡਾ ਹੋਣ ਕਰਕੇ ਤਰ੍ਹਾਂ ਤਰ੍ਹਾਂ ਦੇ ਟਰੱਕ, ਮੰਨ ਲਓ ਅੱਜ ਆਪਾਂ ਕੈਂਪ ਲਵਾਇਆ, ਉਹਦੇ ਵਿੱਚ 50 ਡਰਾਈਵਰ ਹੋਰ ਨੇ, ਅਗਲੀ ਵਾਰੀ 50 ਡਰਾਈਵਰ ਹੋਰ ਆ ਗਏ, ਨਿੱਤ ਨਵੀਂ ਗੱਡੀ, ਸਭ ਤੋਂ ਜ਼ਿਆਦਾ ਨਵੀਂ ਗੱਡੀ, ਕਿਉਂਕਿ ਸਭ ਤੋਂ ਵੱਡਾ ਇੰਡਸਟਰੀ ਏਰੀਆ ਵੀ Ludhiana ਹੈ। ਸਾਈਕਲ ਇੰਡਸਟਰੀ ਵੀ ਦੇਖੋ ਸਭ ਤੋਂ ਵੱਡੀ ਲੁਧਿਆਣੇ ਹੈ, ਹੋਜ਼ਰੀ ਇੰਡਸਟਰੀ ਦੇਖ ਲਓ ਸਭ ਤੋਂ ਵੱਡੀ ਲੁਧਿਆਣੇ ਹੈ। ਸਮੱਸਿਆ ਇਹ ਹੈ ਕਿ ਹਰ ਦਿਨ ਨਵੀਂ ਗੱਡੀ, ਨਵਾਂ ਡਰਾਈਵਰ ਆਉਂਦਾ, ਰੋਜ਼ ਤੇ ਕੈਂਪ ਲਗਾਇਆ ਵੀ ਨਹੀਂ ਜਾਂਦਾ। ਫਿਰ ਵੀ ਅਸੀਂ ਬਕਾਇਦਾ ਸਵੇਰੇ ਸ਼ਾਮ ਦੀ PCR ਬਕਾਇਦਾ ਪੁਲਿਸ ਦੀ ਇਹ ਬੜੀ ਅਸੀਂ ਧੰਨਵਾਦ ਵੀ ਕਰਦੇ ਹਾਂ ਸੀਪੀ ਸਾਹਿਬ ਦਾ, ਥਾਣਾ ਹਲਕਾ ਦਾ, ਜਿਨ੍ਹਾਂ ਨੇ ਸਾਨੂੰ ਸਵੇਰੇ ਔਰ ਦਿਨ ਦੀ ਔਰ ਰਾਤ ਦੀ ਸਪੈਸ਼ਲ PCR ਦਿੱਤੀ ਹੋਈ ਹੈ, ਜੋ ਕਿ ਹਰ ਟਾਈਮ ਸਮੇਂ ਸਮੇਂ ਤੇ ਟ੍ਰੈਫਿਕ ਦੇਖਦੀ ਹੈ ਔਰ ਪਹਿਲੇ ਨਾਲੋਂ ਕਾਫੀ ਸੁਧਾਰ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਸੁਧਾਰ ਕੀਤਾ ਜਾਏ।
ਬਹੁਤ ਬਹੁਤ ਧੰਨਵਾਦ ਦਰਸ਼ਨ ਸਿੰਘ ਜੀ। ਇਹ ਨੇ ਪ੍ਰਧਾਨ ਜਿਹੜੇ ਟਰਾਂਸਪੋਰਟ ਨਗਰ ਦੇ ਨੇ ਔਰ ਇਹਨਾਂ ਵੱਲੋਂ ਵੀ ਸਰਕਾਰ ਤੱਕ ਆਵਾਜ਼ ਪਹੁੰਚਾ ਦਿੱਤੀ ਗਈ ਹੈ ਔਰ ਸਰਕਾਰ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀ ਹੈ ਕਿ ਇਸ ਏਸ਼ੀਆ ਦੀ ਸਭ ਤੋਂ ਵੱਡੀ ਟਰਾਂਸਪੋਰਟ ਨੂੰ ਇੱਥੇ ਜਿਹੜੀ ਇਹ ਹੱਬ ਹੈ ਜੋ ਪੂਰੇ ਭਾਰਤ ਦੇ ਨਾਲ ਜੁੜੀ ਹੋਈ ਹੈ, ਖਾਸ ਕਰਕੇ Ludhiana ਜਾਣਿਆ ਜਾਂਦਾ ਹੈ ਸਾਈਕਲ ਇੰਡਸਟਰੀ ਲਈ, ਹੌਜ਼ਰੀ ਇੰਡਸਟਰੀ ਲਈ, ਫਾਸਟਨਰਸ ਲਈ, ਉਸ ਦੀ ਹਾਲਤ, ਉਸ ਦੀ ਇਹ ਤਸਵੀਰ ਸੁਧਾਰਨ ਲਈ ਜਿਹੜਾ ਹੈ ਜਲਦ ਵੱਡੇ ਤੋਂ ਵੱਡੇ ਉਪਰਾਲੇ ਜਿਹੜੇ ਹੈ ਕੀਤੇ ਜਾਣ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.